ਸੈਰ ਸਪਾਟਾ ਸਾਡੀ ਜ਼ਿੰਦਗੀ ਦਾ ਇੱਕ ਅਨਿੱਖੜਵਾਂ ਅੰਗ ਹੈ। ਮਨੋਰੰਜਨ ਦੇ ਨਾਲ ਨਾਲ ਵੱਖ-ਵੱਖ ਥਾਵਾਂ ਦੀ ਜਾਣਕਾਰੀ, ਇੱਕ ਦੂਜੀ ਜਗ੍ਹਾ ਦੀ ਵੇਸ਼ਭੂਸ਼ਾ, ਖਾਣਾ ਤੇ ਹੋਰ ਕਈ ਚੀਜ਼ਾਂ ਇਸ ਦੇ ਨਾਲ ਜੁੜ ਜਾਂਦੀਆਂ ਨੇ। ਸੈਰ ਸਪਾਟਾ ਸਾਡੀ ਜ਼ਿੰਦਗੀ ਤੇ ਕੀ ਪ੍ਰਭਾਵ ਪਾਉਂਦਾ ਹੈ ਜਾਂ ਸੈਰ ਸਪਾਟੇ ਦੇ ਵੱਖ-ਵੱਖ ਕਿਹੜੇ ਪਹਿਲੂ ਨੇ, ਇਸ ਵਿਸ਼ੇ ਤੇ ਵਿਚਾਰ ਚਰਚਾ ਕਰਨ ਲਈ, ਇਸ ਵਿਸ਼ੇ ਤੇ ਵਿਚਾਰ ਵਟਾਂਦਰਾ ਕਰਨ ਲਈ ਅੱਜ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਡਾਕਟਰ ਸਤੀਸ਼ ਕਪੂਰ, ਸਾਬਕਾ ਰਜਿਸਟਰਾਰ DAV university, ਸਾਬਕਾ ਪ੍ਰਿੰਸੀਪਲ ਖਾਲਸਾ ਕਾਲਜ jalandhar ਤੇ ਸਾਬਕਾ ਬ੍ਰਿਟਿਸ਼ ਕੌਂਸਲ। ਇਸ ਤੋਂ ਇਲਾਵਾ ਡਾਕਟਰ ਪੀ ਪੀ ਸਿੰਘ, ਜਿਹੜੇ ਕਿ Dean School of Liberal and Creative, Lovely Professional University jalandhar ਨੇ, ਤੇ ਸਾਡੇ ਨਾਲ ਨੇ ਜੀ ਸੰਜੀਵ ਸ਼ਾਰਦਾ, ਜਿਹੜੇ ਹੋਟਲ ਦੇ ਕਿੱਤੇ ਨਾਲ ਜੁੜੇ ਹੋਏ ਨੇ ਤੇ ਹੁਣ ਇਸ ਵੇਲੇ ਕੰਸਲਟੈਂਟ ਨੇ, ਹੋਟਲ ਦੇ ਨਾਲ ਕੰਸਲਟੈਂਟ ਨੇ। ਤੁਹਾਡਾ ਸਾਰਿਆਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਅੱਜ ਦੇ ਇਸ ਸੋਹਣੇ ਜਿਹੇ ਵਿਚਾਰ ਵਟਾਂਦਰੇ ਦੇ ਵਿੱਚ। ਡਾਕਟਰ ਕਪੂਰ, ਸਭ ਤੋਂ ਪਹਿਲਾਂ ਸ਼ੁਰੂਆਤ ਤੁਹਾਡੇ ਤੋਂ ਕਰਾਂਗੇ। ਜਦੋਂ ਆਪਾਂ ਸੈਰ ਸਪਾਟੇ ਦੀ ਗੱਲ ਕਰਦੇ ਹਾਂ ਤੇ ਸੈਰ ਸਪਾਟਾ ਇੱਕ ਜੇ ਛੋਟੇ ਜਿਹੇ ਬੱਚੇ ਨੂੰ ਪੁੱਛੀਏ ਤੇ ਉਹਦੇ ਮਾਇਨੇ ਹੁੰਦੇ ਆ ਕਿ ਮਾਂ-ਬਾਪ ਨਾਲ ਹਲਕਾ ਜਿਹਾ ਘੁੰਮਣ ਜਾਣਾ। ਕਿਸੇ ਵੱਡੇ ਨੂੰ ਪੁੱਛੀਏ ਜਾਂ ਵਿਦਿਆਰਥੀ ਨੂੰ ਪੁੱਛੀਏ, ਇੱਕ ਦੂਜੀਆਂ ਥਾਵਾਂ ਦੀ ਯਾਤਰਾ ਕਰਨਾ। ਕਿਸੇ ਹੋਰ ਨੂੰ ਪੁੱਛੀਏ ਤੇ ਇੱਕ ਦੂਜੇ ਸੂਬਿਆਂ ਦੀ ਯਾਤਰਾ ਕਰਨਾ। ਕਿਸੇ ਹੋਰ ਨੂੰ ਪੁੱਛੀਏ ਤਾਂ ਪੂਰੇ ਵਿਸ਼ਵ ਦੀ ਯਾਤਰਾ ਕਰਨਾ। ਆਪਾਂ ਸਿੱਧੀ ਸਾਦੀ ਭਾਸ਼ਾ 'ਚ ਕਿਸੇ ਨੂੰ ਕੀ ਸਮਝਾਵਾਂਗੇ ਕਿ ਸੈਰ ਸਪਾਟਾ ਸਹੀ ਮਾਇਨਿਆਂ 'ਚ ਕੀ ਹੁੰਦਾ ਹੈ?
ਸੈਰ ਸਪਾਟੇ ਦੇ ਬਹੁਤ ਸਾਰੇ ਪਹਿਲੂ ਹੈ, ਬਹੁਤ ਸਾਰੇ ਪੱਖ ਹਨ, ਆਸਪੈਕਟ ਹਨ।
ਜੀ।
ਸ਼ਾਰੀਰਿਕ ਆਸਪੈਕਟ ਤੁਸੀਂ ਸਮਝਦੇ ਹੋ ਕਿ ਬੰਦਾ ਬਿਮਾਰ ਹੋਏ ਤੇ ਕਹਿੰਦੇ ਇਹਦਾ ਹਵਾ ਪਾਣੀ ਬਦਲ ਦਿਓ।
ਬਦਲ ਦਿਓ।
ਜਿਸ ਦਾ ਮਤਲਬ ਹੈ ਕਿ ਜੋ ਮੈਦਾਨੀ ਇਲਾਕੇ 'ਚ ਹੈ ਤੇ ਫਿਰ ਪਹਾੜੀ ਇਲਾਕੇ ਚਲਾ ਜਾਏ, ਜੇ ਪਹਾੜੀ 'ਚ ਹੈ ਤੇ ਥੱਲੇ ਵੈਲੀ ਦੇ ਵਿੱਚ ਆ ਜਾਏ।
ਜੀ।
ਇਹ ਇਹਦਾ ਸਰੀਰਕ ਪਹਿਲੂ ਹੈਗਾ, ਕਿਉਂਕਿ ਮਨ ਨੂੰ ਇੱਕ ਐਸੀ ਖੁਸ਼ੀ ਮਿਲਦੀ ਸੈਰ ਸਪਾਟੇ ਦੇ ਨਾਲ ਜਿਹਦੇ ਨਾਲ ਗੁੱਡ ਹਾਰਮੋਨਸ ਜਿਹੜੇ ਹੈ ਇਹ ਡਿਵੈਲਪ ਕਰਦੇ ਆ, ਗਰੋ ਕਰਦੇ ਆ, ਔਰ ਕੋਰਟੀਸੋਲ ਜਿਹੜੇ ਹੈ, ਬੈਡ ਹਾਰਮੋਨ ਜਿਹੜਾ ਹੈ, ਉਹ ਸਾਡਾ ਘਟ ਜਾਂਦਾ ਹੈ।
ਜੀ ਜੀ ਜੀ।
ਫਿਰ ਇਸ ਦਾ ਇਕਨੋਮਿਕ ਆਸਪੈਕਟ ਹੈਗਾ। ਬਹੁਤ ਸਾਰੇ ਲੋਕ ਸੈਰ ਸਪਾਟਾ ਕਰਦੇ ਆ ਬਿਜ਼ਨਸ ਨਾਲ ਜੋੜ ਕੇ, ਦੂਸਰੀ ਜਗ੍ਹਾ ਤੇ ਜਾਂਦੇ ਆ, ਉੱਥੇ ਬਿਜ਼ਨਸ ਅਪਰਚੂਨਿਟੀਜ਼ ਦੇਖਦੇ ਆ, ਬਿਜ਼ਨਸ ਲਿੰਕਸ ਬਣਾਉਂਦੇ ਆ, ਕਾਨਫਰੰਸਿਸ ਨੂੰ ਅਟੈਂਡ ਕਰਨ ਜਾਂਦੇ ਆ।
ਜੀ। ਜੀ।
ਔਰ ਇਹਦਾ ਫਿਰ ਤੀਸਰਾ ਆਸਪੈਕਟ ਹੈ ਕਲਚਰਲ ਆਸਪੈਕਟ। ਜਿਸ ਜਗ੍ਹਾ ਤੇ ਅਸੀਂ ਪੈਦਾ ਹੋਏ ਆ, ਜਿਸ ਜਗ੍ਹਾ ਦੀ ਮਿੱਟੀ ਦੀ ਅਸੀਂ ਪ੍ਰੋਡਕਟ ਹੈਗੇ ਆ, ਉਸ ਜਗ੍ਹਾ ਬਾਰੇ ਸਾਨੂੰ ਪਤਾ ਹੈਗਾ, ਲੇਕਿਨ ਦੂਸਰੀ ਜਗ੍ਹਾ ਦੀ ਕਲਚਰ ਕੀ ਹੈ, ਉਹਦੀ ਹਿਸਟਰੀ ਕੀ ਹੈ, ਉਹਦੀ ਸਿਵਲਾਈਜੇਸ਼ਨ ਕੀ ਹੈ, ਉਹ ਕੀ ਖਾਂਦੇ ਪੀਂਦੇ ਹੈ, ਕਿਸ ਤਰ੍ਹਾਂ ਦੀ ਵੇਸ਼ਭੂਸ਼ਾ ਪਹਿਨਦੇ ਹੈ, ਇਹ ਇਹਦਾ ਕਲਚਰਲ ਆਸਪੈਕਟ ਹੈ। ਲੇਕਿਨ ਹੁਣ ਤੇ ਸੈਰ ਸਪਾਟਾ ਹੋਰ ਵੀ ਅੱਗੇ ਇਸ ਤੋਂ ਨਿਕਲ ਚੁੱਕਾ ਹੈ, ਕਿਉਂਕਿ ਹੁਣ ਲੋਕ ਬੀਚ ਟੂਰਿਜ਼ਮ ਦੀ ਵੀ ਗੱਲ ਕਰਦੇ ਆ। ਔਰ ਬੀਚ ਟੂਰਿਜ਼ਮ ਦੇ ਇੱਕ ਛੋਟੀ ਜਿਹੀ ਗੱਲ ਹੈ ਵੀ ਚਲੋ ਗੋਆ ਜਾਂ ਕਿਸੇ ਹੋਰ ਸਮੁੰਦਰ ਦੇ ਕਿਨਾਰੇ ਕਿਸੇ ਬੀਚ ਦੇ ਵਿੱਚ ਚਲੇ ਗਏ। ਇਹ ਮੋਨੂਮੈਂਟਲ ਆਸਪੈਕਟ ਵੀ ਇਹਦਾ ਹੈਗਾ ਕਿ ਜਿੰਨੀਆਂ ਵੀ ਹਿਸਟੋਰੀਕਲ ਮੋਨੂਮੈਂਟਸ ਹੈ, ਕਿਲ੍ਹੇ ਹੈ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੁਣ ਜ਼ਿੰਦਾ ਹੈਗੀਆਂ, ਜਿਨ੍ਹਾਂ ਨੂੰ ਦੇਖ ਕੇ ਸਾਨੂੰ ਉਹ ਪੁਰਾਣੇ ਇਤਿਹਾਸ ਦਾ, ਸਾਨੂੰ ਪੁਰਾਣੀ ਸੰਸਕ੍ਰਿਤੀ ਦਾ ਪਤਾ ਲੱਗਦਾ ਹੈਗਾ, ਪੂਰਾ ਇਤਿਹਾਸ ਸਾਡੇ ਸਾਹਮਣੇ ਅੱਖਾਂ ਸਾਹਮਣੇ ਖੁੱਲ੍ਹ ਜਾਂਦਾ ਹੈਗਾ।
ਹੁਣ ਤੇ ਸਪੇਸ ਟੂਰਿਜ਼ਮ ਦੀ ਵੀ ਗੱਲ ਹੋਣੀ ਸ਼ੁਰੂ ਹੋ ਗਈ ਹੈ। ਸੋ ਮੈਂ ਸਮਝਦਾ ਕਿ ਨਾਲ ਹੀ ਨਾਲ ਹੁਣ ਇਹ ਸੈਰ ਸਪਾਟਾ ਇੱਕ ਇੰਡਸਟਰੀ ਵੀ ਬਣ ਗਿਆ, ਕਿਉਂਕਿ ਪਹਿਲੇ ਇਹ ਇੰਡਸਟਰੀ ਨਹੀਂ ਸੀ।
ਹੂੰ ਹੂੰ
ਪਹਿਲੇ ਲੋਕ ਜਾਂਦੇ ਸੀਗੇ ਆਰਾਮ ਨਾਲ, ਮੌਜ ਨਾਲ ਘੁੰਮਦੇ ਫਿਰਦੇ, ਲੇਕਿਨ ਹੁਣ ਇਹ ਇੱਕ ਇੰਡਸਟਰੀ ਦਾ ਰੂਪ ਧਾਰਨ ਕਰ ਚੁੱਕਾ ਹੈਗਾ ਔਰ ਇਹਦੇ ਵਿੱਚ ਇੰਨਾ ਕੁ ਸਕੋਪ ਹੈ ਕਿ ਅੱਜ ਕੱਲ੍ਹ ਦਾ ਨੌਜਵਾਨ ਅਗਰ ਇਸ ਤਰ੍ਹਾਂ ਦੇ ਕੋਰਸਿਸ ਕਰਨਾ ਸ਼ੁਰੂ ਕਰੇ, ਜਿਸ ਤਰ੍ਹਾਂ ਦੀ ਫੋਰਨ ਯੂਨੀਵਰਸਿਟੀਜ਼ 'ਚ ਹੈ, ਸਾਡੇ ਯੂਨੀਵਰਸਿਟੀਆਂ ਦੇ ਵਿੱਚ ਵੀ ਇਹ ਕੋਰਸਿਸ ਜਿਹੜੇ ਹੈ ਇਹ ਸ਼ੁਰੂ ਹੋ ਚੁੱਕੇ ਹੈ।
ਜੀ ਜੀ ਹੂੰ
ਡਿਪਲੋਮਾ ਕੋਰਸਿਸ ਹੈ, ਡਿਗਰੀ ਕੋਰਸਿਸ ਹੈ ਟੂਰਿਜ਼ਮ ਦੇ ਨਾਲ ਕਨੈਕਟਡ, ਜਿਨ੍ਹਾਂ ਦੇ ਨਾਲ ਆਪਣਾ ਉਹ ਇਹ ਕਿੱਤਾ ਵੀ ਬਣਾ ਸਕਦੇ ਹੈਗੇ ਆ।
ਜੀ, ਜੇ ਕਿੱਤੇ ਦੀ ਗੱਲ ਆਉਂਦੀ ਹੈ ਜਾਂ ਬਿਜ਼ਨਸ ਦੀ ਗੱਲ ਆਉਂਦੀ ਹੈ ਜਾਂ ਇੰਡਸਟਰੀ ਦੀ ਗੱਲ ਆਉਂਦੀ ਹੈ, ਤਾਂ ਸਾਡੇ ਕੋਲ ਸੰਜੀਵ ਸ਼ਾਰਦਾ ਵੀ ਜੀ ਨੇ, ਜਿਹੜੇ ਕਿ ਹੋਟਲ ਕਿੱਤੇ ਦੇ ਨਾਲ ਜੁੜੇ ਹੋਏ ਨੇ ਔਰ ਇਸ ਵੇਲੇ ਕੰਸਲਟੈਂਟ ਨੇ। ਔਰ ਜਦੋਂ ਆਪਾਂ ਹੋਟਲ ਦੇ ਨਾਲ ਸੈਰ ਸਪਾਟੇ ਨੂੰ ਜੋੜ ਕੇ ਦੇਖਦੇ ਹਾਂ, ਤੁਹਾਡੇ ਖਿਆਲ ਮੁਤਾਬਕ ਕੀ ਆਰਥਿਕਤਾ ਤੇ ਪ੍ਰਭਾਵ ਪੈਂਦਾ ਇਸ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਏਗਾ ਕਿ ਇਹ ਜਿਹੜਾ ਅਸੀਂ ਆਪਾਂ ਗੱਲਬਾਤ ਕਰ ਰਹੇ ਹਾਂ, ਇਹਦੇ ਪਿੱਛੇ ਦਾ ਭਾਅ ਕੀ ਹੈ।
ਹੂੰ ਜੀ।
ਦੇਖੋ, 17 ਫੈਬਰੂਰੀ 2024 ਨੂੰ ਗਲੋਬਲ ਟੂਰਿਜ਼ਮ ਰੈਜ਼ਿਲੀਅੰਸ ਡੇ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਜਾਏਗਾ।
ਹੂੰ
ਇਹ ਰੈਜ਼ਿਲੀਅੰਸ ਡੇ ਕਿਉਂ ਆਇਆ?
ਹੂੰ
ਰੈਜ਼ਿਲੀਅੰਸ ਕਰਕੇ, ਇਸ ਕਰਕੇ ਰੈਜ਼ਿਲੀਅੰਸ ਜੇ ਆਪਾਂ ਕਹੀਏ ਇਹਨੂੰ ਸਿੱਧੀ ਹਿੰਦੀ 'ਚ, ਜੇ ਆਪਾਂ ਇਹਨੂੰ ਜਾਂ ਪੰਜਾਬੀ 'ਚ ਕਰੀਏ ਤਾਂ ਇਹਨੂੰ ਕਹੋ ਲਚੀਲਾਪਨ।
ਹੂੰ
ਇਹ ਇਸ ਕਰਕੇ ਆਇਆ ਕਿ ਪਿੱਛੇ ਜਿਸਲੇ ਜਿੱਦਾਂ ਜਿੱਦਾਂ ਤਰਾਸਦੀਆਂ ਆਉਂਦੀਆਂ, ਸਭ ਤੋਂ ਜ਼ਿਆਦਾ ਇਫੈਕਟ ਜਿਹੜਾ ਹੈ ਉਹ ਹੋਟਲ ਇੰਡਸਟਰੀ ਨੂੰ ਪੈਂਦਾ ਸਭ ਤੋਂ ਪਹਿਲਾਂ, ਟੂਰਿਜ਼ਮ ਨੂੰ ਇਫੈਕਟ ਪੈਂਦਾ।
ਜੀ ਹੂੰ ਜੀ
ਜਿੱਦਾਂ ਹੁਣ ਕੋਵਿਡ ਆਇਆ ਤੇ ਕੋਵਿਡ ਜਿਸਲੇ ਆਇਆ ਤੇ ਸਭ ਤੋਂ ਪਹਿਲਾਂ ਜਿਹੜਾ ਜੇ ਤੁਹਾਨੂੰ ਯਾਦ ਹੋਏਗਾ, ਸ਼ਾਦੀਆਂ ਕੈਂਸਲ ਹੋ ਗਈਆਂ, ਲੋਕਡਾਊਨ ਲੱਗ ਗਏ, ਬਹੁਤ ਸਾਰੇ ਹੋਟਲਸ ਜਿਹੜੇ ਹੈ ਉਹ ਆਊਟ ਆਫ ਬਿਜ਼ਨਸ ਚੱਲ ਗਏ।
ਹੂੰ ਹੂੰ ਸੈਰ ਸਪਾਟਾ ਤਾਂ ਦੂਰ ਦੀ ਗੱਲ ਹੋ ਗਿਆ।
ਬਹੁਤ ਦੂਰ ਦੀ ਗੱਲ ਆ, ਮਤਲਬ ਤੁਸੀਂ ਆਮ ਹੋਟਲ ਰੈਸਟੋਰੈਂਟ ਹੀ ਜਾਣਾ ਬੰਦ ਹੋ ਗਿਆ, ਹੈ ਨਾ?
ਹੂੰ
ਤਾਂ ਸਭ ਤੋਂ ਜ਼ਿਆਦਾ ਤਾਂ ਰੈਜ਼ਿਲੀਅੰਸ ਇਹਨੂੰ ਜਿਹੜਾ ਹੈ ਸਤਤ ਇਹਦੀ ਗਰੋਥ ਕਿੱਦਾਂ ਹੋਵੇ, ਇਹਨੂੰ ਸਸਟੇਨੇਬਲ ਕਿੱਦਾਂ ਬਣਾਇਆ ਜਾਵੇ, ਇਹਨੂੰ ਲੈ ਕੇ ਇੱਕ ਵਿਚਾਰ ਚੱਲ ਰਿਹਾ ਹੁਣ।
ਹੂੰ ਯਾਨੀ ਕਿ ਇਹ 'ਚ ਸਥਿਰਤਾ ਕਿਵੇਂ ਲਿਆਂਦੀ ਜਾਵੇ।
ਇਹਨੂੰ ਸਥਿਰਤਾ ਕਿੱਦਾਂ ਲੈ ਕੇ ਜਾਵੇ। ਜੇ ਤੁਸੀਂ ਇੱਕ ਇਹਦੀ ਕੰਟਰੀਬਿਊਸ਼ਨ ਜੇ ਆਪਾਂ ਦੇਖੀਏ ਟੂਰਿਜ਼ਮ ਦਾ, ਵਰਲਡ ਲੈਵਲ ਤੇ ਜਿਹੜਾ ਟੂਰਿਜ਼ਮ ਹੈ ਇਹਦਾ 130 ਟ੍ਰਿਲੀਅਨ ਡਾਲਰ ਦਾ ਜੀਡੀਪੀ ਦਾ ਕੰਟਰੀਬਿਊਸ਼ਨ ਹੈ ਵਰਲਡ ਜੀਡੀਪੀ ਤੇ।
ਹੂੰ ਹੂੰ ਹੂੰ
ਤੇ ਜੇ ਆਪਾਂ ਇੰਡੀਆ ਦੇ ਹਿਸਾਬ ਨਾਲ ਦੇਖੀਏ, ਇੰਡੀਆ ਦਾ ਜਿਹੜਾ ਮੈਂ ਤੁਹਾਨੂੰ ਦੱਸਦਾ, ਜਿਹੜਾ 2019 ਦੇ ਵਿੱਚ
ਉਹ ਸ਼ਾਇਦ 6% ਦੇ ਕਰੀਬ।
ਜੀ ਹੂੰ
7% ਸੀਗਾ। ਜਿਸ ਲਈ ਕੋਵਿਡ ਆਇਆ, 2020 ਦੇ ਵਿੱਚ ਕੋਵਿਡ ਆਇਆ, ਉਹ ਡਿੱਗ ਕੇ 4.3% ਹੋ ਗਿਆ।
ਹੂੰ
ਤੇ ਹੁਣ 2022 ਦਾ ਜਿਹੜਾ ਜੀਡੀਪੀ ਦਾ ਹੈ ਕੰਟਰੀਬਿਊਸ਼ਨ ਫੇਰ ਵੱਧ ਕੇ 5.8% ਹੋਇਆ।
ਜੀ
5.8% ਦਾ ਮਤਲਬ ਜੇ ਆਪਾਂ ਇਹਨੂੰ ਪੈਸੇ 'ਚ ਕਨਵਰਟ ਕਰੀਏ ਤੇ ਜੀਡੀਪੀ ਦਾ 178 ਬਿਲੀਅਨ ਡਾਲਰਸ।
ਹੂੰ ਜੀ
ਤੁਸੀਂ ਦੇਖੋ ਇੰਨਾ ਪੈਸਾ ਇਸ ਇੰਡਸਟਰੀ ਦੇ ਵਿੱਚ ਆਂਦਾ ਹੈ ਤੇ ਇਹਦਾ ਕਾਰੋਬਾਰ ਚੱਲਦਾ।
ਜੀ।
ਤੇ ਜੇ ਇੰਨਾ ਪੈਸਾ ਆਂਦਾ, ਤੁਸੀਂ ਸੋਚੋ how much it contributes, ਉਹ ਆਪਣਾ ਇਕਨੋਮੀ ਨੂੰ ਕਿੰਨਾ ਕੰਟਰੀਬਿਊਟ ਕਰ ਰਿਹਾ, ਫਿਰ ਆਪਣਾ ਕੀ ਕਹਿੰਦੇ ਆ ਇੰਪਲੋਇਮੈਂਟ ਨੂੰ ਕਿੰਨਾ ਕੰਟਰੀਬਿਊਟ ਕਰ ਰਿਹਾ।
ਜੀ।
ਇਹ ਸੀ ਜਿਹੜਾ ਜਿਹੜੇ ਤਰਾਸਦੀ ਹੁੰਦੇ ਆ, ਭਾਵੇਂ ਇਹ ਮੈਨ ਮੇਡ ਹੋਵੇ, ਕਲਾਈਮੇਟ ਚੇਂਜ ਹੋਵੇ, ਹੈ ਨਾ, ਤੇ ਜਿੱਦਾਂ ਕੋਵਿਡ ਦਾ ਕੋਈ ਪੈਂਡੇਮਿਕ ਹੋਵੇ, ਇਹਨੂੰ ਕਿੱਦਾਂ ਸਸਟੇਨੇਬਲ ਬਣਾਉਣਾ, ਇਹਦੇ ਉੱਪਰ ਅਸੀਂ ਵਿਚਾਰ ਕਰਕੇ ਇਹਦੇ ਉੱਪਰ ਅਸੀਂ ਇਹਨੂੰ ਸਸਟੇਨੇਬਲ ਕਿੱਦਾਂ ਕਰਨਾ, ਇਹ ਕਰਨਾ। ਹੁਣ ਇਹਦੇ ਵਿੱਚ ਗਵਰਨਮੈਂਟ ਦਾ ਰੋਲ ਬਹੁਤ ਆ ਜਾਂਦਾ ਹੈ, ਇਹਨੂੰ ਸਸਟੇਨੇਬਲ ਕਿੱਦਾਂ ਬਣਾਉਣਾ। ਜਿੱਦਾਂ ਡਾਕਟਰ ਸਾਹਿਬ ਕਹਿ ਰਹੇ ਸੀ ਕਿ ਇੰਡਸਟਰੀ, ਮਤਲਬ ਅਸੀਂ ਸਾਰੇ ਇਹਨੂੰ ਇੰਡਸਟਰੀ ਕਹਿੰਦੇ, ਪਰ ਆਫੀਸ਼ੀਅਲੀ ਇਹ ਇੰਡਸਟਰੀ ਡਿਕਲੇਅਰ ਨਹੀਂ ਹੋਇਆ।
ਆਫੀਸ਼ੀਅਲੀ ਨਹੀਂ ਹੈ। ਜਿਸ ਤਰ੍ਹਾਂ ਜੀਡੀਪੀ ਦੀ ਗੱਲ ਇਹਨਾਂ ਨੇ ਦੱਸੀ ਹੈ, 2024 ਦੇ ਵਿੱਚ ਸਰਕਾਰੀ ਅੰਕੜਿਆਂ ਦੇ ਮੁਤਾਬਕ ਕੋਈ 70 ਲੱਖ ਤੋਂ ਉੱਪਰ ਵਿਦੇਸ਼ੀ ਜਿਹੜੇ ਹੈ ਉਹ ਭਾਰਤ ਦੇ ਵਿੱਚ ਆਏ ਹੈ।
ਪਰ ਹੈ ਇੱਕ ਅੱਛੀ ਖਾਸੀ ਇੰਡਸਟਰੀ ਇਹ। ਹੂੰ ਜੀ ਜੀ ਜੀ।
ਬਿਲਕੁਲ।
ਡਾਕਟਰ ਪੀ ਪੀ ਸਿੰਘ, ਹੁਣ ਤੁਹਾਡੇ ਵੱਲ ਆਉਂਦੇ ਆ ਔਰ ਤੁਸੀਂ ਦੇਖੋ Dean School of Liberal and Creative LPU, ਔਰ ਜੇ ਆਪਾਂ ਗੱਲ ਕਰੀਏ ਵਿਦਿਆਰਥੀਆਂ ਦੀ, ਵਿਦਿਆਰਥੀਆਂ ਦਾ ਵੀ ਸਿੱਧਾ ਸਿੱਧਾ ਸੰਬੰਧ ਸੈਰ ਸਪਾਟੇ ਦੇ ਨਾਲ ਹੈ।
ਜੀ। ਹਾਂਜੀ। ਜੀ ਜੀ।
ਜੇਕਰ ਆਪਾਂ ਗੱਲ ਕਰੀਏ ਕੋਰਸਸ ਦੀ, ਵਿਦਿਆਰਥੀ ਹੋਟਲ ਮੈਨੇਜਮੈਂਟ ਵੱਲ ਬਹੁਤ ਜਾ ਰਹੇ ਨੇ।
ਹਾਂ।
ਜਿਵੇਂ ਕਿ ਸ਼ਾਰਦਾ ਜੀ ਨੇ ਆਖਿਆ ਕਿ ਇਹ ਇੱਕ ਬਹੁਤ ਅੱਛਾ ਰੁਜ਼ਗਾਰ ਦਾ ਸਾਧਨ ਵੀ ਹੈ, ਬਹੁਤ ਸਾਰੇ ਬੱਚਿਆਂ ਨੂੰ ਰੋਜ਼ਗਾਰ ਵੀ ਦਿੰਦਾ, ਬਹੁਤ ਸਾਰੇ ਵਿਅਕਤੀਆਂ ਨੂੰ ਰੋਜ਼ਗਾਰ ਵੀ ਦਿੰਦਾ।
ਜੀ ਜੀ।
ਤੁਹਾਡੇ ਖਿਆਲ ਮੁਤਾਬਕ ਜੇ ਆਪਾਂ ਇਸ ਨੂੰ ਵਿਦਿਆਰਥੀਆਂ ਨਾਲ ਜਾਂ ਰੋਜ਼ਗਾਰ ਨਾਲ ਜੋੜ ਕੇ ਦੇਖੀਏ ਤਾਂ ਕਿਸ ਤਰੀਕੇ ਕਹਿਣਾ ਚਾਹੋਗੇ?
ਇਸ ਨੂੰ ਥੋੜ੍ਹਾ ਜਿਹਾ ਸਟਾਰਟ ਕਰਦੇ ਹਾਂ ਕਿ ਅੱਜ ਦੇ ਦਿਨ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਮੀਡੀਅਮ ਹੈ to understand is social media.
ਹੂੰ
ਅਤੇ ਅਸੀਂ ਸੋਸ਼ਲ ਮੀਡੀਆ 'ਤੇ ਦੇਖੀਏ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜਿਹੜਾ ਕਹੀਏ ਵਿਚਾਰ ਵਟਾਂਦਰਾ ਹੁੰਦਾ, ਉਹ ਵੀਲੋਗਸ ਦੇ ਥਰੂ ਹੁੰਦਾ।
ਹੂੰ ਹੂੰ
ਲੋਕ ਆਪਣੇ ਵੀਲੋਗਸ ਬਣਾਉਂਦੇ ਆ। ਜਦੋਂ ਤੁਸੀਂ ਕਹਿ ਰਹੇ ਹੋ ਕਿ ਬੱਚੇ ਕਿਵੇਂ ਦੇਖਦੇ ਹੈ, ਅੱਜ ਕੱਲ੍ਹ ਸਭ ਤੋਂ ਜ਼ਿਆਦਾ ਵੀਲੋਗ ਚੱਲਦਾ ਹੈ ਜਾਂ ਤਾਂ ਟੂਰਿਜ਼ਮ ਦਾ ਜਾਂ ਖਾਣੇ ਪੀਣੇ ਦਾ, ਅਤੇ ਦੋਨੋਂ ਹੀ ਜੁੜੇ ਹੋਏ ਨੇ ਸੈਰ ਸਪਾਟੇ ਦੇ ਨਾਲ।
ਜੀ। ਹੂੰ ਹੂੰ ਹੂੰ
ਅਤੇ ਜੇਕਰ ਆਪਾਂ ਬੱਚਿਆਂ ਨੂੰ ਕਹੀਏ, ਬੱਚੇ ਜਾਂ ਤਾਂ ਉਸਨੂੰ ਫੋਲੋ ਕਰਦੇ ਨੇ ਜਾਂ ਉਹ ਜੇ ਵੀਲੋਗਸ ਬਣਾਉਂਦੇ ਨੇ।
ਹੂੰ
ਹੁਣ ਦੋਨੋਂ ਤਰਫ ਦੇ ਵਿੱਚ ਜਾ ਕੇ ਜੇਕਰ ਉਹਨਾਂ ਨੂੰ ਸਮਝ ਪੜ੍ਹਾਈ ਦੀ ਹੋ ਜਾਏ, ਜਿਵੇਂ ਸਤੀਸ਼ ਸਰ ਨੇ ਵੀ ਕਿਹਾ ਕਿ ਡਿਪਲੋਮਾ ਵੀ ਨੇ, ਗ੍ਰੈਜੂਏਸ਼ਨ ਡਿਗਰੀ ਵੀ ਨੇ, ਮਾਸਟਰਸ ਵੀ ਨੇ, PhD ਵੀ ਨੇ, ਜੋ ਸਾਡੇ LPU ਦੇ ਵਿੱਚ ਵੀ ਜਗ੍ਹਾ, ਕਿਉਂਕਿ ਮੈਂ ਉਸ ਨੂੰ ਬਿਲੋਂਗ ਕਰਦਾ, ਹਰ
ਹੂੰ
ਈਵਨ ਇੰਦਰਾ ਗਾਂਧੀ ਨੈਸ਼ਨਲ ਓਪਨ ਯੂਨੀਵਰਸਿਟੀ ਦੇ ਵਿੱਚ ਪ੍ਰੋਗਰਾਮਸ ਹੈਗੇ ਆ
ਤਰ੍ਹਾਂ ਦੀ ਹੈ। ਹਾਂਜੀ, ਪ੍ਰੋਗਰਾਮਸ ਚੱਲਦੇ ਪਏ ਨੇ
ਹੂੰ
ਜਿਹੜੇ ਕਿ ਉਹ ਬੱਚੇ ਕਰ ਸਕਦੇ ਆ ਜਿਹੜੇ ਸਿੱਧੇ ਤੌਰ ਤੇ ਕਿਸੇ ਕਾਲਜ ਜਾਂ ਯੂਨੀਵਰਸਿਟੀ ਦਾ ਹਿੱਸਾ ਨਹੀਂ ਹੈਗੇ।
ਯੂਨੀਵਰਸਿਟੀ ਦੇ।
ਜੀ ਜੀ।
ਤੇ ਮਤਲਬ ਸਕਿੱਲ ਬੇਸਡ ਇੱਕ ਆ ਚੀਜ਼ ਹੈਗੀ ਹੈ। ਤੇ ਜਿਹੜਾ ਬੱਚਾ ਅੱਜ ਦੇ ਦਿਨ ਦਾ ਜਿਹੜਾ ਬੱਚਾ ਹੈ ਨਾ, ਉਹ ਥਿਊਰੀ ਦੀ ਬਜਾਏ ਸਕਿੱਲ ਓਰੀਐਂਟਡ ਜ਼ਿਆਦਾ ਹੈ, ਉਹ ਸਕਿੱਲ ਨੂੰ ਪ੍ਰੈਫਰ ਕਰਦਾ ਹੈ।
ਹੂੰ
ਜਾਂ ਤਾਂ ਜਿਵੇਂ ਸਤੀਸ਼ ਜੀ ਵੀ ਕਹਿਣਗੇ ਜਾਂ ਸ਼ਾਰਦਾ ਸੰਜੀਵ ਜੀ ਨੇ ਵੀ ਕਿਹਾ ਕਿ ਉਹ ਹੋਟਲ ਇੰਡਸਟਰੀ ਤੋਂ ਨੇ। ਤੇ ਜੇਕਰ ਆਪਾਂ ਕੋਵਿਡ ਦੀ ਗੱਲ ਕਰੀਏ, ਉਸ ਦੇ ਬਾਅਦ ਕਈ ਲੋਕਾਂ ਨੇ ਆਪਣਾ ਰੋਜ਼ਗਾਰ ਵੀ ਬਦਲਿਆ ਹੈ। ਅੱਜ ਕੱਲ੍ਹ ਉਹ ਜਿਹਨੂੰ ਕਹੀਏ ਟਰੱਕ ਸ਼ਾਪ ਕਾਈਂਡ ਚੀਜ਼ਾਂ, ਜਾਂ ਆਪਾਂ jalandhar ਵੀ ਦੇਖੀਏ ਤਾਂ ਡਬਲ ਡੈਕਰ ਬੱਸਾਂ ਕਾਈਂਡ ਰੈਸਟੋਰਾਂ ਖੁੱਲ੍ਹ ਗਏ ਨੇ।
ਬਿਲਕੁਲ।
ਤੇ people have move toward skill based, ਤੇ ਸਟੂਡੈਂਟਸ ਵੀ ਸਕਿੱਲ ਬੇਸਡ ਚੀਜ਼ਾਂ ਹੀ ਜ਼ਿਆਦਾ ਚਾਹੁੰਦੇ ਨੇ। ਤੇ ਜਦੋਂ ਆਹ ਵਾਲੀ ਚੀਜ਼ ਦੀ ਆਪਾਂ ਗੱਲ ਕਰ ਰਹੇ ਹਾਂ, ਤੇ ਡੈਫੀਨੇਟਲੀ ਬੱਚਿਆਂ 'ਚ ਬਹੁਤ ਜ਼ਿਆਦਾ ਕਰੇਜ਼ ਹੈ ਇਸ ਵੇਲੇ ਸਕਿੱਲ ਓਰੀਐਂਟਡ, ਕਿਉਂਕਿ ਇਹਦੇ ਵਿੱਚ ਇੱਕ ਤਾਂ ਉਹਨਾਂ ਦਾ ਪੈਸਾ ਨਹੀਂ ਲੱਗ ਰਿਹਾ, ਜਿੱਧਰ ਉਹ ਬਾਹਰ ਜਾ ਰਹੇ ਨੇ ਜਾਂ ਨੌਕਰੀ ਕਰ ਰਹੇ ਨੇ, ਦੋਨਾਂ 'ਚ ਉਹਨਾਂ ਦਾ ਘੁੰਮਣਾ ਫਿਰਨਾ ਵੀ ਹੋ ਰਿਹਾ।
ਹੂੰ ਹੂੰ
ਤੇ ਸਤੀਸ਼ ਜੀ ਨੇ ਤਿੰਨ ਗੱਲਾਂ ਕਹੀਆਂ ਸੀਗੀਆਂ ਕਿ ਇਹਦੇ 'ਚ ਆਰਥਿਕ ਵੀ ਹੈਗਾ, ਇਹਦੇ ਵਿੱਚ ਕਲਚਰਲ ਵੀ ਹੈਗਾ ਤੇ ਇਹਦੇ ਵਿੱਚ ਦੂਜਾ ਪਹਿਲੂ ਵੀ ਹੈਗਾ, ਤੇ ਇਹਦੇ 'ਚੋਂ ਦੋਨੋਂ ਚੀਜ਼ਾਂ ਸਿੱਖ ਰਹੇ ਆ, ਖਾਣ ਪੀਣ ਦਾ ਵੀ ਕਰ ਰਹੇ ਹੈਗੇ ਤੇ ਕਲਚਰ ਵੀ ਸਿੱਖ ਰਹੇ ਆ ਦੂਜੀ ਚੀਜ਼ਾਂ ਦਾ। ਤੇ ਬੱਚਿਆਂ ਦਾ ਬਹੁਤ ਜ਼ਿਆਦਾ ਝੁਕਾਅ ਹੈ ਇਸ ਵੇਲੇ ਸਕਿੱਲ ਬੇਸ ਓਰੀਐਂਟਡ, ਬੇਸਿਕਲੀ ਜਿੱਥੇ ਟੂਰਿਜ਼ਮ ਜਾਂ ਹੋਟਲ ਇੰਡਸਟਰੀ ਜਾਂ ਖਾਣ ਪੀਣ ਵਾਲੀ ਚੀਜ਼ ਹੈ, ਤੇ ਬਹੁਤ ਜ਼ਿਆਦਾ ਬੱਚਿਆਂ ਦਾ ਕਰੇਜ਼ ਆ ਰਿਹਾ ਇਸ ਵੇਲੇ।
ਜੀ, ਡਾਕਟਰ ਕਪੂਰ, ਜਿਵੇਂ ਕਿ ਡਾਕਟਰ ਪੀਪੀ ਸਿੰਘ ਨੇ ਆਖਿਆ ਕਿ ਬੱਚਿਆਂ ਦਾ ਬਹੁਤ ਜ਼ਿਆਦਾ ਕਰੇਜ਼ ਹੈ, ਬਹੁਤ ਜ਼ਿਆਦਾ ਰੁਝਾਨ ਹੈ, ਤੇ ਇਸ ਵੇਲੇ ਪੰਜਾਬ ਵਿੱਚ ਤੇ ਭਾਰਤ ਦੇ ਬਹੁਤ ਸਾਰੇ ਸੂਬਿਆਂ 'ਚ ਪ੍ਰਵਾਸ ਦਾ ਵੀ ਰੁਝਾਨ ਹੈ। ਜਦੋਂ ਪ੍ਰਵਾਸ ਦੇ ਰੁਝਾਨ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਬੱਚੇ ਬਾਹਰ ਪੜ੍ਹਨ ਜਾਂਦੇ ਨੇ ਤੇ ਬਹੁਤ ਸਾਰੇ ਬੱਚੇ ਇੱਥੋਂ ਹੀ ਪੜ੍ਹ ਕੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਹੋਟਲ ਮੈਨੇਜਮੈਂਟ ਇੱਕ ਮੁੱਖ ਪੜ੍ਹਾਈ ਹੈ।
ਬਹੁਤ
ਹਾਂਜੀ ਹਾਂਜੀ ਹੋਟਲ ਮੈਨੇਜਮੈਂਟ ਦੇ ਨਾਲ ਨਾਲ ਜਨਰਲ ਅਗਰ ਅਸੀਂ ਬ੍ਰੌਡਰ ਟਰਮ ਲਈਏ ਤੇ ਐਜੂਕੇਸ਼ਨਲ ਟੂਰਿਜ਼ਮ ਹੈਗਾ।
ਤੁਸੀਂ ਕਿਸ ਹਿਸਾਬ ਨਾਲ ਦੇਖਦੇ ਹੋ ਇਹਨੂੰ? ਜੀ। ਹਾਂ
ਸਾਡੇ ਕਿੰਨੇ ਬੱਚੇ ਕੈਨੇਡਾ ਜਾ ਰਹੇ ਹੈ, ਕਿੰਨੇ ਬੱਚੇ ਆਸਟ੍ਰੇਲੀਆ ਜਾ ਰਹੇ ਹੈ, ਕਿੰਨੇ ਬੱਚੇ ਯੂਕੇ ਜਾ ਰਹੇ ਹੈ ਜਾਂ ਹੋਰ ਕੰਟਰੀਜ਼ ਦੇ ਵਿੱਚ ਜਾ ਰਹੇ ਹੈ।
ਜੀ। ਹੂੰ ਹੂੰ ਹੂੰ
ਸੋ ਇਹ ਇੱਕ ਜਿਹੜਾ ਟ੍ਰੈਂਡ ਹੈ, ਬਹੁਤ ਅੱਛਾ ਟ੍ਰੈਂਡ ਮੈਂ ਸਮਝਦਾ, ਕਿਉਂਕਿ ਵੈਸੇ ਵੀ ਇਨਸਾਨ ਦੀ ਇਹ ਫਿਤਰਤ ਹੈ, ਨੇਚਰ ਹੈ ਕਿ ਉਹ ਇੱਕ ਜਗ੍ਹਾ ਤੇ ਟਿਕ ਕੇ ਨਹੀਂ ਬੈਠਦਾ।
ਹੂੰ ਹੂੰ
ਜਿਹੜਾ ਇੱਕ ਜਗ੍ਹਾ ਤੇ ਰਵਿੰਦਰਨਾਥ ਟੈਗੋਰ ਨੇ ਕਿਹਾ ਸੀਗਾ ਕਿ ਜਿਹੜਾ ਸਮੁੰਦਰ ਦੇ ਕਿਨਾਰੇ ਇੱਕ ਪਾਸੇ ਇੱਕ ਬੰਦਾ ਬੈਠਾ ਹੈ, ਉਹ ਕਹਿੰਦਾ ਜਿਹੜਾ ਦੂਸਰਾ ਕਿਨਾਰਾ ਵਾ ਬਹੁਤ ਵਧੀਆ ਵਾ, ਔਰ ਜਿਹੜਾ ਦੂਸਰੇ ਬੰਦੇ ਬੈਠਾ ਵਾ ਉਹ ਕਹਿੰਦਾ ਜਿਹੜਾ ਉਧਰ ਸਾਹਮਣੇ ਨਜ਼ਰ ਨਹੀਂ ਆ ਰਿਹਾ ਕਿਨਾਰਾ, ਉਹ ਜ਼ਿਆਦਾ ਵਧੀਆ ਹੋਏਗਾ।
ਹੂੰ ਪਾਰ ਜਾ ਕੇ ਪਤਾ ਲੱਗਣਾ।
ਸੋ ਹਾਂ, ਸੋ ਇਹ ਇੱਕ ਮਨੋਵਿਗਿਆਨਿਕ ਆਸਪੈਕਟ ਹੈਗਾ ਕਿ ਇਨਸਾਨ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਂਦਾ ਹੈ, ਜਾਣਾ ਚਾਹੁੰਦਾ ਹੈ।
ਜੀ। ਹੂੰ ਜੀ।
ਅਗਰ ਉਹ ਨਾ ਜਾਣਾ ਚਾਹੁੰਦਾ ਤਾਂ ਸ਼ਾਇਦ ਕੋਲੰਬਸ ਕਦੀ ਅਮਰੀਕਾ ਡਿਸਕਵਰ ਨਾ ਕਰਦਾ, ਜਾਂ ਅੰਗਰੇਜ਼ ਜਿਹੜਾ ਹੈ ਉਹ ਹਿੰਦੁਸਤਾਨ ਇੰਨੀ ਦੂਰ 10,000 ਕਿਲੋਮੀਟਰ ਤੋਂ ਇੱਥੇ ਹਿੰਦੁਸਤਾਨ ਦੇ ਵਿੱਚ ਆ ਕੇ ਰੂਲ ਨਾ ਕਰਦੇ।
ਹੂੰ ਹੂੰ
ਸੋ ਇਹ ਇੱਕ ਜਿਹੜਾ ਸਾਈਕੋਲੋਜੀਕਲ ਫੈਕਟ ਹੈ, ਇਹ ਹਿਸਟੋਰੀਕਲ ਫੈਕਟ, ਇਤਿਹਾਸਿਕ ਫੈਕਟ ਦੇ ਵਿੱਚ ਕਨਵਰਟ ਹੋ ਜਾਂਦਾ ਹੈ, ਕਿਉਂਕਿ ਜਿਹੜਾ ਵੀ ਬੰਦਾ ਜਿੱਥੇ ਜਾਂਦਾ ਉੱਥੇ ਛਾਪ ਆਪਣੀ ਛੱਡਦਾ ਹੈਗਾ।
ਹੂੰ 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 ਹੂੰ
ਜਿੱਦਾਂ ਗੁਰੂ ਨਾਨਕ ਸਾਹਿਬ ਦੀਆਂ ਉਦਾਸੀਆਂ ਅਗਰ ਦੇਖੀਏ ਤੇ
ਉਦਾਸੀਆਂ, ਚਾਰ
ਚਾਰ ਉਦਾਸੀਆਂ ਜੀ।
ਉਹ, ਹਾਂਜੀ, ਜੇ ਉਹ ਅਫਗਾਨਿਸਤਾਨ ਗਏ, ਮੱਕਾ ਗਏ, ਜਿੱਥੇ ਜਿੱਥੇ ਵੀ ਗਏ, ਉੱਥੇ ਕੋਈ ਨਾ ਕੋਈ ਛਾਪ ਛੱਡੀ ਦੀ ਹੈ,
ਉਦਾਸੀ
ਹੂੰ
ਉੱਥੇ ਉਸ ਤਰ੍ਹਾਂ ਦੇ ਮੋਨੂਮੈਂਟਸ ਹੈਗੇ ਆ।
ਹੂੰ
ਔਰ ਰਿਲੀਜੀਅਸ ਟੂਰਿਜ਼ਮ ਜਿਹੜਾ ਹੈ, ਧਾਰਮਿਕ ਪਰਯਟਨ ਜਿਸ ਨੂੰ ਕਹਿੰਦੇ ਹੋ, ਧਾਰਮਿਕ ਸੈਰ ਸਪਾਟਾ ਲਫ਼ਜ਼ ਥੋੜ੍ਹਾ ਜਿਹਾ ਹੋਰ ਤਰ੍ਹਾਂ ਦਾ ਹੈਗਾ, ਲੇਕਿਨ ਧਾਰਮਿਕ ਤੌਰ ਤੇ ਜਿੰਨੇ ਵੀ ਇਹ ਯਾਤਰਾ ਕਰਨ ਜਾਂਦੇ ਹੈ, ਉਹ ਬੇਸ਼ੱਕ ਇੰਡੀਆ ਦੇ ਲੋਕ, ਉਹ ਇਨਰ ਟੂਰਿਜ਼ਮ ਹੋਵੇ, ਜਿੱਥੇ ਪੰਜਾਬ ਦਾ ਬੰਦਾ ਜਿਹੜਾ ਹੈ ਉਹ ਡੈਕਨ ਦੇ ਵਿੱਚ ਜਾਂ ਸਾਊਥ ਦੇ ਵਿੱਚ ਜਾਂ ਐਕਸਟਰੀਮ ਨਾਰਥ ਦੇ ਵਿੱਚ ਉਹ ਜਾਂਦਾ ਹੈਗਾ, ਜਾਂ ਫਿਰ ਅਸੀਂ ਦੂਸਰੇ ਮੁਲਕ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਦੇਖਣ ਜਾਂਦੇ ਹਾਂ।
ਜੀ। ਹੂੰ ਹੂੰ ਹੂੰ
ਫੋਰ ਐਗਜ਼ਾਮਪਲ, ਕੋਈ ਇੱਥੇ ਇੱਕ ਖਾਸ ਧਰਮ ਦਾ ਹੈਗਾ, ਉਹ ਕਹੇਗਾ ਕਿ ਮੈਂ ਤਾਂ ਇਟਲੀ ਜ਼ਰੂਰ ਜਾਣਾ।
ਜੀ।
ਕਿਉਂ ਹੈ?
ਹੂੰ
ਇਟਲੀ ਦੇ ਵਿੱਚ ਉਹ ਰੋਮ ਹੈ।
ਹੂੰ
ਫਿਰ ਉਹ ਡੈਫੀਨੇਟਲੀ ਜਾਏਗਾ ਜਾਂ ਜਾਣਾ ਚਾਹੇਗਾ ਤੇ ਉੱਥੇ ਦੀ ਜੋਗ੍ਰਾਫੀ ਦੇਖੇਗਾ, ਉਹਦੇ ਨਾਲ ਉਹਦੀ ਨੌਲੇਜ ਵੱਧਦੀ ਹੈ।
ਹੂੰ ਜੀ।
ਫਿਰ ਉੱਥੇ ਦੀਆਂ ਸਾਰੀਆਂ ਕੰਡੀਸ਼ਨਸ ਬਾਰੇ ਗੂਗਲ ਤੋਂ, ਨੈੱਟ ਤੋਂ ਪਤਾ ਕਰੇਗਾ ਵੀ ਕੀ ਕੀ ਹੈਗੀਆਂ। ਯਾਨੀ ਕਿ ਇੱਕ ਗਿਆਨਵਰਧਕ ਆਸਪੈਕਟ ਵੀ ਇਹਦਾ ਹੈ, ਇੱਕ ਸਰੀਰਕ ਆਸਪੈਕਟ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਉਹ ਹੈ, ਸਾਂਸਕ੍ਰਿਤਿਕ ਆਸਪੈਕਟ ਇਸ ਕਰਕੇ ਹੈ ਕਿ ਦੂਸਰੀ ਨੌਲੇਜ ਤੁਹਾਨੂੰ ਮਿਲਦੀ ਹੈ, ਔਰ ਇਹਦੇ ਨਾਲ ਪੂਰਾ ਸਹਿਯੋਗ।
ਹੂੰ ਜੀ।
ਔਰ ਇਸੇ ਕਰਕੇ ਜਿਹੜਾ 2024 ਦਾ ਬਾਅਦ ਦੇ ਵਿੱਚ ਆਉਣ ਵਾਲਾ ਸਪਟੰਬਰ ਦੇ ਵਿੱਚ 27 ਨੂੰ ਗਲੋਬਲ ਟੂਰਿਜ਼ਮ ਡੇ ਹੈ, ਉਹਦੀ ਥੀਮ ਹੀ ਇਹ ਹੈ ਟੂਰਿਜ਼ਮ ਐਂਡ ਪੀਸ, ਕਿ ਟੂਰਿਜ਼ਮ ਨਾਲ ਸ਼ਾਂਤੀ ਕਿਸ ਤਰ੍ਹਾਂ ਸਥਾਪਿਤ ਕਰ ਸਕਦੇ ਹਾਂ।
ਹੂੰ ਜੀ ਜੀ
ਕਿਉਂਕਿ ਜਿੰਨਾ ਚਿਰ ਅਸੀਂ ਇੱਕ ਦੂਸਰੀ ਚੀਜ਼ ਨੂੰ ਦੇਖਦੇ ਨਹੀਂ, ਸਾਡੇ ਪ੍ਰੈਜੁਡਿਸਸ, ਸਾਡੇ ਬਾਇਸਸ, ਸਾਡੀਆਂ ਜਿਹੜੀਆਂ ਗਲਤ ਧਾਰਨਾਵਾਂ ਹੈ, ਉਸ ਚੀਜ਼ ਬਾਰੇ ਬਣੀਆਂ ਰਹਿੰਦੀਆਂ ਹੈਗੀਆਂ।
ਹੂੰ
ਲੇਕਿਨ ਜਦੋਂ ਅਸੀਂ ਦੂਸਰੀ ਜਗ੍ਹਾ ਤੇ ਜਾ ਕੇ, ਬੇਸ਼ੱਕ ਆਪਣੇ ਮੁਲਕ 'ਚ ਹੋਵੇ ਜਾਂ ਵਿਦੇਸ਼ 'ਚ ਹੋਵੇ, ਅਸੀਂ ਆਪਣੀਆਂ ਅੱਖਾਂ ਨਾਲ ਦੇਖਦੇ ਹਾਂ, ਤੇ ਮੈਂ ਇਹ ਸਮਝਦਾ ਕਿ ਉਹਦੇ ਨਾਲ ਗੁੱਡਵਿਲ ਵੀ ਵੱਧਦੀ ਹੈ, ਅੰਡਰਸਟੈਂਡਿੰਗ ਵੀ ਵੱਧਦੀ ਹੈ ਔਰ ਆਪਸੀ ਮੇਲ ਜੋਲ ਦੇ ਨਾਲ ਜਿਹੜੇ ਡਿਫਰੈਂਸਸ ਹੈ ਉਹ ਵੀ ਖਤਮ ਹੁੰਦੇ।
ਉਹ ਵੀ ਖਤਮ ਹੁੰਦੇ।
ਹਾਂਜੀ,
ਡਾਕਟਰ ਕਪੂਰ, ਤੁਸੀਂ ਬਹੁਤ ਸੋਹਣੀ ਗੱਲ ਕਹੀ ਕਿ ਬੱਚਿਆਂ ਦੇ ਮਨਾਂ ਦੇ ਵਿੱਚ ਵੀ ਜਾਂ ਜਿਹੜਾ ਵੀ ਘੁੰਮਣ ਜਾਣਾ ਚਾਹੁੰਦਾ, ਉਸ ਥਾਂ ਦੀ ਅਸਲੀਅਤ ਦੇਖਣ ਦਾ ਇੱਕ ਮਨ ਹੁੰਦਾ ਹੈ। ਉਹ ਜਾਣਨਾ ਚਾਹੁੰਦੇ ਨੇ ਕਿ ਹੈ ਕੀ। ਜੇ ਇਟਲੀ ਦੀ ਗੱਲ ਕਰਦੇ, ਕਹਿੰਦੇ ਅਸੀਂ ਤਾਂ ਉਹ ਰੋਮ ਦੇਖ ਕੇ ਆਣਾ ਜਿੱਥੇ ਨੀਰੂ ਨੇ ਬੰਸਰੀ ਵਜਾਈ ਸੀ, ਸਾਨੂੰ ਪਤਾ ਤਾਂ ਲੱਗੇ ਨਾ, ਅਸੀਂ ਦੇਖਣਾ ਚਾਹੁੰਦੇ ਹਾਂ।
ਹਾਂ।
ਹਾਂਜੀ ਸ਼ਾਰਦਾ ਜੀ, ਹੁਣ ਵਾਰੀ ਫਿਰ ਤੁਹਾਡੀ ਆ ਗਈ ਹੈ। ਜਿੱਦਾਂ ਡਾਕਟਰ ਸਾਹਿਬ ਨੇ ਕਿਹਾ, ਡਾਕਟਰ ਕਪੂਰ ਨੇ ਆਖਿਆ ਕਿ ਬੱਚਿਆਂ ਦੇ ਮਨਾਂ ਦੇ ਵਿੱਚ ਇੱਕ ਜਗਿਆਸਾ ਹੁੰਦੀ, ਉਸ ਨੂੰ ਸ਼ਾਂਤ ਕਰਨਾ, ਚਾਹੇ ਉਹ ਭਾਰਤ ਦੇ ਵੱਖ-ਵੱਖ ਸੂਬਿਆਂ ਦੀ ਤੀਰਥ ਯਾਤਰਾ ਹੋਵੇ ਜਾਂ ਵੱਖ-ਵੱਖ ਮੁਲਕਾਂ ਦੇ ਵਿੱਚ ਜਾ ਕੇ ਉੱਥੋਂ ਦੇ ਮੋਨੂਮੈਂਟਸ ਦੇਖਣ ਦੀ ਗੱਲ ਹੋਵੇ, ਉੱਥੋਂ ਦੀਆਂ ਬਿਲਡਿੰਗਸ ਦੇਖਣ ਦੀ ਗੱਲ ਹੋਵੇ, ਉੱਥੋਂ ਦੀਆਂ ਇਤਿਹਾਸਕ ਥਾਵਾਂ ਦੇਖਣ ਦੀ ਗੱਲ ਹੋਵੇ ਜਾਂ ਧਾਰਮਿਕ ਸਥਾਨ ਦੇਖਣ ਦੀ ਗੱਲ ਹੋਵੇ।
ਹਾਂਜੀ,
ਔਰ ਜਦੋਂ ਅਸੀਂ ਇਸ ਨੂੰ ਨੌਲੇਜ ਦੇ ਨਾਲ ਜੋੜਦੇ ਹਾਂ ਤੇ ਕਹਿੰਦੇ ਨੇ ਕਿ ਉੱਥੇ ਜਾ ਕੇ ਨੌਲੇਜ ਵੀ ਬੜੀ ਪ੍ਰਾਪਤ ਹੁੰਦੀ ਹੈ, ਗਿਆਨ ਵੀ ਬਹੁਤ ਸਾਰਾ ਹਾਸਲ ਹੁੰਦਾ ਹੈ। ਕੀ ਸੱਚਮੁੱਚ ਸੈਰ ਸਪਾਟਾ ਗਿਆਨ 'ਚ ਵਾਧਾ ਕਰਦਾ ਜੀ?
ਦੇਖੋ ਜੀ, ਇਹ 'ਚ ਕੋਈ ਸ਼ੱਕ ਦੀ ਗੱਲ ਨਹੀਂ, ਕਿਉਂਕਿ ਤੁਸੀਂ ਇੱਕ ਨਏ ਐਨਵਾਇਰਮੈਂਟ 'ਚ ਜਾਂਦੇ ਹੋ, ਉਹ 'ਚ ਬਹੁਤ ਕੁਝ ਦੇਖਣ ਨੂੰ ਮਿਲਦਾ।
ਹੂੰ ਹੂੰ
ਹੁਣ ਜੇ ਆਪਾਂ ਐਗਜ਼ਾਮਪਲ ਲੈ ਲਈਏ, ਕੋਈ ਸਾਊਥ ਦਾ ਬੰਦਾ ਜੇ ਹਿਮਾਚਲ ਆਉਂਦਾ ਹੈ, ਦੋਨਾਂ ਦਾ ਟੋਪੋਗ੍ਰਾਫੀ ਬਿਲਕੁਲ ਵੱਖ ਹੈ।
ਜੀ।
ਇੱਕ ਬਿਲਕੁਲ ਸਮੁੰਦਰ ਦੇ ਕਿਨਾਰੇ ਹੈ ਤੇ ਇੱਕ ਪਹਾੜਾਂ ਦੇ ਵਿੱਚ ਹੈ।
ਹੂੰ
ਰਹਿਣ ਸਹਿਣ ਦਾ ਤਰੀਕਾ ਬਿਲਕੁਲ ਵੱਖ ਹੈ, ਖਾਣ ਪੀਣ ਦਾ ਤਰੀਕਾ ਬਹੁਤ ਵੱਖ ਹੈ ਤੇ ਸਸਟੇਨੇਬਿਲਿਟੀ ਬਹੁਤ ਵੱਖ ਹੈ।
ਹੂੰ
ਹੁਣ ਜਿੱਦਾਂ ਆਪਣੇ ਸਾਊਥ ਚੱਲ ਜਾਈਏ, ਉੱਥੇ ਗਰਮੀਆਂ 'ਚ ਵੀ ਹਿਊਮਿਡਿਟੀ ਇੰਨੀ ਹਾਈ ਹੁੰਦੀ ਹੈ ਕਿ ਤੁਸੀਂ ਮਤਲਬ ਪੱਖੇ ਚਲਾ ਕੇ ਰਹਿੰਦੇ ਹੋ, ਤੇ ਇੱਥੇ ਹਿਮਾਚਲ ਦੇ ਵਿੱਚ ਉੱਪਰਲੀਆਂ ਪਹਾੜੀਆਂ 'ਚ ਤੁਸੀਂ ਟੈਂਪਰੇਚਰ ਜਿਹੜਾ ਹੈ -60 ਤਾਈਂ ਵੀ ਚੱਲ ਜਾਂਦਾ।
ਹੂੰ ਹੂੰ ਹੂੰ
There is so much to learn.
ਜੀ।
Now ਜੇ ਆਪਾਂ ਰੈਜ਼ਿਲੀਅੰਸ ਦੀ ਗੱਲ ਕਰੀਏ ਤਾਂ ਫਿਰ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਅਸੀਂ ਇਹਨੂੰ ਡਿਵਰਸੀਫਾਈ ਕਿੱਦਾਂ ਕਰੀਏ ਕਿ ਜਿਹੜਾ ਕਿ ਐਨਵਾਇਰਮੈਂਟ ਵੀ ਟੇਕ ਕੇਅਰ ਹੋਵੇ।
ਹੂੰ ਹੂੰ ਹੂੰ
ਹੁਣ ਜੇ ਆਪਾਂ ਪਿੱਛੇ ਥੋੜ੍ਹਾ ਐਗਜ਼ਾਮਪਲ ਲਈਏ ਹਿਮਾਚਲ ਦੇ ਵਿੱਚ, ਹੁਣ ਜੇ ਪਿਛਲੇ ਮੌਨਸੂਨ ਦੇ ਵਿੱਚ ਜੋ ਤਰਾਸਦੀ ਹੋਈ, ਬਿਲਡਿੰਗ ਦੇ ਬਿਲਡਿੰਗ ਰੁੜ ਗਏ, ਹੋਟਲ ਦੇ ਹੋਟਲ ਰੁੜ ਗਏ।
ਹੂੰ ਹੂੰ ਰੁੜ ਗਈਆਂ ਜੀ। ਹੂੰ ਹੂੰ ਹੂੰ
ਇਹ ਕਿਉਂ ਹੋਇਆ? ਕਿਉਂਕਿ ਲੋਕਾਂ ਨੇ ਹੋਟਲ ਟੂਰਿਜ਼ਮ ਦੇ ਇਨਫਲਕਸ ਤਾਂ ਹੈਗਾ ਆ, ਲੋਕੀ ਘੁੰਮ ਰਹੇ ਆ, ਜਾ ਰਹੇ ਆ, ਦੇਖ ਰਹੇ ਆ, ਪਰ ਇਹਦਾ ਕੋਈ ਜਿਹੜਾ ਹੈ ਕੰਟਰੋਲਡ ਗਰੋਥ ਨਹੀਂ ਹੈ।
ਹੂੰ
ਜਿਹਦਾ ਜਿੱਥੇ ਜੀ ਕਰ ਰਿਹਾ ਉੱਥੇ ਹੋਟਲ ਬਣਾ ਰਿਹਾ ਤੇ ਉਹਦੀ ਕੋਈ ਰੈਗੂਲੇਸ਼ਨ ਨਹੀਂ ਹੈ।
ਹੂੰ
ਤੇ ਰੈਗੂਲੇਸ਼ਨ ਹੈ ਵੀ ਤੇ ਉਹਦੀ ਇੰਪਲੀਮੈਂਟੇਸ਼ਨ ਨਹੀਂ ਹੈ।
ਚਲੋ, ਆਪਾਂ ਇਹਦੇ ਨਾਲ ਇੱਕ ਗੱਲ ਜੋੜਦੇ ਹਾਂ। ਤੁਸੀਂ ਸਿੱਧਾ ਸਿੱਧਾ ਹੋਟਲ ਮੈਨੇਜਮੈਂਟ ਦੇ ਨਾਲ ਜੁੜੇ ਹੋਏ ਆ ਔਰ ਇਸ ਵੇਲੇ ਕੰਸਲਟੈਂਟ ਹੋ। ਬਹੁਤ ਸਾਰੇ ਯਾਤਰੀ ਤੁਹਾਡੇ ਕੋਲ ਆ ਕੇ ਹੋਟਲ 'ਚ ਠਹਿਰਦੇ ਨੇ। ਕੀ ਉਹ ਤੁਹਾਡੇ ਕੋਲ ਆ ਕੇ ਜਿੱਥੇ ਠਹਿਰੇ ਨੇ ਉਸ ਥਾਂ ਦੀ, ਉਸ ਜਗ੍ਹਾ ਦੀ, ਉਸ ਏਰੀਆ ਦੀ ਜਾਣਕਾਰੀ ਹਾਸਲ ਕਰਦੇ ਨੇ ਕਿ ਇੱਥੇ ਕਿਹੜੀ ਕਿਹੜੀਆਂ ਥਾਵਾਂ ਦੇਖਣ ਵਾਲੀਆਂ ਨੇ, ਇੱਥੇ ਕਿਹੜੇ ਕਿਹੜੇ ਮੋਨੂਮੈਂਟਸ ਨੇ?
ਇਹ ਤਾਂ ਪ੍ਰਾਇਮਰੀ ਰਿਕੁਆਇਰਮੈਂਟ ਹੈ ਉਹਨਾਂ ਦੀ, ਕਿਉਂਕਿ ਉਹਨਾਂ ਨੇ ਆ ਕੇ ਸਿਰਫ ਹੋਟਲ 'ਚ ਬਹਿ ਕੇ ਰਹਿਣਾ ਤਾਂ ਨਹੀਂ ਹੈਗਾ, ਉਹਨਾਂ ਨੇ ਘੁੰਮਣ ਵੀ ਜਾਣਾ। ਹੁਣ ਜੇ ਮੈਂ ਡਲਹੌਜ਼ੀ ਜਾਊਂਗਾ, ਜੇ ਮੈਂ ਖਜਿਹਾਰ ਨਹੀਂ ਗਿਆ, ਜੇ ਮੈਂ ਹਿਮਾਚਲ, ਜੇ ਆਪਣੇ ਕਾਂਗੜਾ ਗਿਆ, ਮੈਂ ਕਾਂਗੜਾ ਮੰਦਿਰ ਨਹੀਂ ਗਿਆ, ਜੇ ਮੈਂ ਕੀ ਕਹਿੰਦੇ ਆ ਮਨਾਲੀ ਗਿਆ ਤੇ ਰੋਹਤਾਂਗ ਨਹੀਂ ਗਿਆ। ਤੇ ਲੋਕਾਂ ਦੇ ਇੱਦਾਂ ਦੀ ਜਿਗਿਆਸਾ ਹੁੰਦੀ ਹੈ, ਲੋਕੀ ਪੁੱਛ ਕੇ ਪੂਰਾ ਆਪਣਾ ਟੂਰ ਬਣਾ ਕੇ ਆਉਂਦੇ ਆ ਕਿ ਅਸੀਂ ਇੱਕ ਜੇ ਸਪੋਜ਼ 3 ਦਿਨ ਦਾ ਟੂਰ ਹੈ ਤੇ ਇੱਕ ਦਿਨ ਅਸੀਂ ਮਾਲ ਘੁੰਮਣਾ, ਦੂਜੇ ਦਿਨ ਜੇ ਅਸੀਂ ਸਾਈਟ ਸੀਇੰਗ ਨੂੰ ਜਾਣਾ, ਅਸੀਂ ਸਾਈਟ ਸੀਇੰਗ ਦੇਖਣੀ ਹੈ, ਜੇ ਅਸੀਂ ਵਾਟਰਫਾਲ ਦੇਖਣਾ, ਜੇ ਆਪਾਂ ਕੋਈ ਐਡਵੈਂਚਰ ਸਪੋਰਟ ਕਰਨਾ, ਪੈਰਾਗਲਾਈਡਿੰਗ ਕਰਨੀ ਹੈ, ਤਾਂ ਉਸ ਹਿਸਾਬ ਨਾਲ ਇਹ ਸਾਰਾ ਉਹ ਪੈਕੇਜ ਬਣਾ ਕੇ ਆਉਂਦੇ, ਕਿਉਂਕਿ ਅੱਜ ਦੀ ਡੇਟ 'ਚ ਬਹੁਤ ਸਾਰੇ ਪੋਰਟਲ ਇਦਾਂ ਦੇ ਹੈਗੇ ਜਿਹੜਾ ਪੂਰਾ ਪੈਕੇਜ ਬਣਾ ਕੇ ਦਿੰਦੇ ਆ।
ਬਾਕੀ ਤੁਹਾਡੀ ਮਦਦ ਜ਼ਰੂਰ ਹੁੰਦੀ ਹੈ।
ਇਹਦੇ 'ਚ ਮੈਂ ਇੱਕ ਚੀਜ਼ ਐਡ ਕਰਾਂਗਾ ਕਿ ਤੁਸੀਂ ਕਿਸੇ ਵੀ ਵਿਦੇਸ਼ੀ ਪਰਯਟਕ ਨੂੰ ਦੇਖੋ, ਉਹਦੇ ਕੋਲ ਟੂਰਿਜ਼ਮ ਦੀ ਗਾਈਡ ਜ਼ਰੂਰ
ਗਾਈਡ ਜ਼ਰੂਰ ਹੋਏਗੀ, ਬਿਲਕੁਲ।
ਬਿਲਕੁਲ ਹੁੰਦੀ ਹੈ ਜੀ।
ਬਿਲਕੁਲ।
ਜੇ ਉਹ ਇੰਡੀਆ ਆਉਂਦੇ ਆ ਤੇ ਇੰਡੀਆ ਦੀ ਗਾਈਡ ਹੈ, ਜਿੱਥੇ ਪੂਰੇ ਮੈਪਸ ਅਵੇਲੇਬਲ ਹੈਗੇ ਆ ਔਰ ਜਿੱਥੇ ਪੂਰਾ ਡਿਸਕ੍ਰਿਪਸ਼ਨ ਦਿੱਤਾ ਦਾ ਵੀ ਐ ਸਭ ਤੋਂ ਪਹਿਲੇ ਇਸ ਜਗ੍ਹਾ ਤੇ ਜਾਓ, ਫਿਰ ਇਸ ਜਗ੍ਹਾ ਤੇ ਜਾਓ, ਫਿਰ ਇਸ ਜਗ੍ਹਾ ਤੇ ਜਾਓ, ਕਿਉਂਕਿ ਹਿੰਦੁਸਤਾਨ ਦੇ ਵਿੱਚ ਜਿਹੜਾ ਆਂਦਾ ਬੰਦਾ, ਉਹ ਜਾਂ ਤੇ ਦਿੱਲੀ ਆਂਦਾ ਜਾਂ ਜ਼ਿਆਦਾ ਫਿਰ ਜਿੰਨੇ ਵੀ ਫੋਰਨਰਸ ਹੈ ਉਹ ਬੰਬੇ ਆਉਂਦੇ ਆ, ਮੁੰਬਈ ਦੇ ਵਿੱਚ ਉੱਥੇ ਆਂਦੇ ਹੈਗੇ ਆ, ਜਾਂ ਫਿਰ ਇੱਧਰ ਆਗਰਾ ਵਾਲਾ ਜਿਹੜਾ ਪਾਸਾ ਹੈਗਾ ਉੱਥੇ ਜਾਂਦੇ ਆ। ਹੁਣ ਕੁਝ ਲੋਕਾਂ ਨੇ ਅਗਰ ਫੋਰਟਸ ਵਗੈਰਾ ਦੇਖਣੀ ਹੈ, ਫਿਰ ਉਹ ਰਾਜਸਥਾਨ ਚਲੇ ਜਾਂਦੇ ਆ।
ਹੂੰ
ਸੋ ਇਹ ਜਿਸ ਜਿਸ ਤਰ੍ਹਾਂ ਦਾ, ਜਿਸ ਜਿਸ ਆਦਮੀ ਦਾ ਪਰਯਟਕ ਦਾ ਸ਼ੌਕ ਹੁੰਦਾ ਹੈ ਔਰ ਜਿੰਨਾ ਉਹਦੇ ਕੋਲ ਟਾਈਮ ਹੁੰਦਾ ਹੈ, ਜਿੰਨਾ ਪੈਸਾ ਉਹ ਸਪੈਂਡ ਕਰ ਸਕਦਾ ਹੈ, ਉਸ ਦੇ ਮੁਤਾਬਕ ਉਹ ਆਪਣਾ ਪ੍ਰੋਗਰਾਮ ਬਣਾਉਂਦਾ ਹੈਗਾ ਔਰ ਉਸ ਪ੍ਰੋਗਰਾਮ ਦੀ ਫੁੱਲਫਿਲਮੈਂਟ ਲਈ ਜਿਹੜੀ ਸਾਡੀ ਸਰਕਾਰ ਹੈ ਜਾਂ ਸਾਡੇ ਜਿੰਨੇ ਵੀ ਇਹ ਕਲਚਰਲ ਡਿਪਾਰਟਮੈਂਟਸ ਹੈ, ਉਹਦੇ 'ਚੋਂ ਪੂਰੀ ਅੱਛੀ ਮਦਦ ਕਰਦੇ ਆ।
ਤੁਸੀਂ ਹਿਸਟਰੀ ਦੇ ਅਧਿਆਪਕ ਰਹੇ ਹੋ। ਕਈ ਵਾਰੀ ਕੀ ਹੁੰਦਾ, ਪੜ੍ਹਾਉਂਦਿਆਂ ਪੜ੍ਹਾਉਂਦਿਆਂ ਮਨ ਹੁੰਦਾ ਕਿ ਬੱਚਿਆਂ ਨੂੰ ਇਹਨਾਂ ਥਾਵਾਂ ਦੀ ਯਾਤਰਾ ਤਾਂ ਜ਼ਰੂਰ ਕਰਾਉਣੀ ਚਾਹੀਦੀ ਹੈ। ਬਹੁਤ ਸਾਰੇ ਟੂਰ ਲੈ ਕੇ ਵੀ ਜਾਂਦੇ ਰਹੇ ਹੋਵੋਗੇ।
ਮੈਂ ਇਸ ਤੋਂ ਇੱਕ ਹੋਰ ਕੰਮ ਕਰਦਾ ਰਿਹਾ ਜੀ।
ਜੀ।
ਮੈਂ ਜਦੋਂ ਇਤਿਹਾਸ ਪੜ੍ਹਾਉਂਦਾ ਸੀਗਾ, ਜਿਹੜਾ ਮੈਂ ਕੋਈ 35 ਇਅਰਸ ਟੀਚ ਕੀਤਾ ਹੈ, ਤੇ ਮੈਂ ਆਪਣੇ ਕੋਲ ਕੋਇਨਸ ਰੱਖੀਆਂ ਹੁੰਦੀਆਂ ਸੀ, ਕਿਉਂਕਿ ਨਿਊਮਿਸਮੈਟਿਕਸ ਹੁਣ ਤਾਂ ਇੱਕ ਪੂਰੀ ਸਾਇੰਸ ਹੈ।
ਜੀ। ਅੱਛਾ। ਹੂੰ।
ਉਹ ਮੈਂ ਇਹ ਦਿਖਾਉਂਦਾ ਸੀਗਾ, ਜਿਹਦਾ ਕੁਸ਼ਾਨ ਪੀਰੀਅਡ ਹੈ, ਸੋ ਕੁਸ਼ਾਨ ਪੀਰੀਅਡ ਪੜ੍ਹਾਉਣਾ, ਨਾਲ ਉਸ ਦੀ ਕੋਇਨ ਦਿਖਾ ਦੇਣੀ।
ਜੀ। ਜੀ।
ਮੁਗਲ ਪੀਰੀਅਡ ਪੜ੍ਹਾਉਣਾ, ਉਹਦੀ ਕੋਇਨ ਜਿਹੜੀ ਹੈ ਨਾਲ ਦਿਖਾ ਦੇਣੀ ਹੈ, ਤਾਂ ਕਿ ਬੱਚਿਆਂ ਨੂੰ ਇਹ ਪਤਾ ਲੱਗੇ ਕਿ ਕਿਸ ਚੀਜ਼ ਨੂੰ।
ਹੂੰ।
ਅੱਜ ਕੱਲ੍ਹ ਇਲਸਟ੍ਰੇਸ਼ਨ ਦਾ ਜ਼ਮਾਨਾ ਹੈਗਾ, ਸਿਰਫ ਤੁਸੀਂ ਪੜ੍ਹ ਕੇ ਇੱਕ ਚੀਜ਼ ਨੂੰ ਸਮਝ ਨਹੀਂ ਸਕਦੇ।
ਹੂੰ।
ਪੜ੍ਹਨ ਦੇ ਨਾਲ ਦੇਖਣ ਨੂੰ ਜੋੜਿਆ ਜਾਵੇ, ਪੜ੍ਹਨ ਦੇ ਨਾਲ ਇੱਕ ਫੀਲਿੰਗ ਨੂੰ ਜੋੜਿਆ ਜਾਏ, ਜਿਸ ਤਰ੍ਹਾਂ ਰਿਲੀਜੀਅਸ ਟੂਰਿਜ਼ਮ ਦੇ ਵਿੱਚ ਹੈਗਾ, ਜਾਂ ਜਿਸ ਤਰ੍ਹਾਂ ਹੁਣ ਮੈਂ ਇੰਗਲੈਂਡ ਸੀ ਤੇ ਉੱਥੇ ਇੱਕ ਬਹੁਤ ਅੱਛਾ ਪ੍ਰਚਲਨ ਸੀਗਾ ਕਿ ਮੈਂ ਐਮਏ ਦਾ ਪਹਿਲੇ ਜਦੋਂ ਸਟੂਡੈਂਟ ਸੀਗਾ, ਉਹਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਦਾ ਸੀਗਾ ਕਿ ਪਹਿਲੇ ਮਹੀਨੇ ਜਿੰਨੇ ਵੀ ਵਿਦੇਸ਼ੀ ਵਿਦਿਆਰਥੀ ਉੱਥੇ ਆਉਂਦੇ ਹੈ, ਉਹਨਾਂ ਦਾ ਉਹ ਇੱਕ ਟੂਰ ਲਗਵਾਉਂਦੇ ਆ।
ਹੂੰ। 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 ਹੂੰ।
ਸਾਨੂੰ ਉਹ ਟਾਵਰ ਆਫ ਲੰਡਨ ਲੈ ਕੇ ਗਏ, ਜਿੱਥੇ ਮੈਂ ਕੋਹੇਨੂਰ ਹੀਰਾ ਵੀ ਦੇਖਿਆ। ਔਰ ਉਹ ਸਾਰੀਆਂ ਬੈਸਟਿਲ ਦਾ ਦੁਰਗ, ਜਿਹਦਾ ਮੈਂ ਸਿਰਫ ਕਿਤਾਬ 'ਚ ਪੜ੍ਹਿਆ ਸੀ, ਜਦੋਂ ਫਰਾਂਸ ਦੀ ਕ੍ਰਾਂਤੀ ਹੋਈ ਹੈ ਤੇ ਬੈਸਟਿਲ ਦੇ ਦੁਰਗ ਨੂੰ ਉਹਨਾਂ ਨੇ ਉਹਨੂੰ ਗਿਰਾਇਆ ਗਿਆ ਸੀਗਾ। ਮੈਨੂੰ ਹਜੇ ਤੱਕ ਯਾਦ ਹੈ ਕਿ ਉਹ ਬੈਸਟਿਲ ਦੇ ਦੁਰਗ ਦੀ ਜਿਹੜੀ ਲੌਕ ਦੀ ਚਾਬੀ ਹੈ, ਉਹ 10 ਫੁੱਟ ਤੋਂ ਉੱਤੇ ਹੋਏਗੀ। ਸੋ ਜਿਹੜੀ ਚੀਜ਼ ਤੁਸੀਂ ਅੱਖਾਂ ਨਾਲ ਇੱਕ ਵਾਰੀ ਦੇਖ ਲਈ ਹੈ ਐਜ਼ ਅ ਟੂਰਿਸਟ, ਬੇਸ਼ੱਕ ਐਜ਼ ਅ ਸਟੂਡੈਂਟ ਟੂਰਿਸਟ ਹੈ ਜਾਂ ਇੱਕ ਅਰੇਂਜਡ ਟੂਰਿਜ਼ਮ ਦਾ ਐਸਪੈਕਟ ਹੈ ਜਿਹੜਾ ਤੁਹਾਡੇ ਡਿਪਾਰਟਮੈਂਟ ਨੇ ਤੁਹਾਡੇ ਲਈ ਉਲੀਕਿਆ ਹੈਗਾ, ਉਹ ਲੱਗਦਾ ਵੀ ਇਹ ਟਾਈਮ ਦੀ ਵੇਸਟੇਜ ਹੈ। ਐਕਚੁਅਲੀ ਇਹ ਸੱਚਾਈ ਹੈ ਕਿ ਜਿੰਨਾ ਗਿਆਨ, ਜਿੰਨੀ ਨੌਲੇਜ ਦੇਖ ਕੇ ਮਿਲਦੀ ਹੈ, ਉਨੀ ਪੜ੍ਹ ਕੇ ਨਹੀਂ ਮਿਲਦੀ। ਜੋ ਪੜ੍ਹਿਆ ਉਹ ਭੁੱਲ ਜਾਂਦਾ ਹੈ, ਲੇਕਿਨ ਜੋ ਦੇਖਿਆ ਹੈਗਾ ਠੀਕ ਠਾਕ ਰਹਿੰਦਾ।
ਉਹ ਯਾਦ ਬਿਲਕੁਲ ਠੀਕ ਕਿਹਾ ਤੁਸੀਂ।
ਕਿਉਂਕਿ ਉਹ ਬਿਲਕੁਲ ਸ਼ੁਗਲ ਦੇ ਵਿੱਚ ਹੀ ਤੁਸੀਂ ਜਾਂਦੇ ਹੋ, ਬਿਨਾਂ ਟੈਨਸ਼ਨ ਦੇ ਤੁਸੀਂ ਜਾਂਦੇ ਹੋ, ਕੋਈ ਬਹੁਤਾ ਡਿਸਪਲਿਨ ਉਹਦੇ 'ਚ ਆਬਜ਼ਰਵ ਨਹੀਂ ਕਰਦੇ। ਸਿਰਫ ਇਹ ਹੈ ਵੀ ਕੁਝ ਜਗ੍ਹਾ ਐਸੀਆਂ ਹੈਗੀਆਂ ਜਿੱਥੇ ਉਹਨਾਂ ਦੇ ਡੂਜ਼ ਔਰ do nots ਹੈ। ਕੰਟਰੀਜ਼ ਵੀ ਐਸੇ ਹੈ ਵੀ ਐਸ ਕੰਟਰੀ ਦੇ ਵਿੱਚ ਜਾਣਾ ਤੇ ਇਹ 10 ਚੀਜ਼ਾਂ ਹੈਗੀਆਂ। ਇਹ ਉੱਥੇ ਦੇ ਡਿਪਾਰਟਮੈਂਟਸ ਨੇ ਸਭ ਪ੍ਰਿੰਟ ਕਰਕੇ, ਔਰ ਹੁਣ ਤੇ ਹਰ ਚੀਜ਼ ਜਿਹੜੀ ਹੈ ਉਹ ਅਵੇਲੇਬਲ ਹੈ ਨੈਟ ਦੇ ਉੱਤੇ, ਕੋਈ ਵੀ ਆਦਮੀ ਦੇਖ ਸਕਦਾ ਹੈਗਾ। ਹਾਂਜੀ।
ਕਹਿਣ ਦਾ ਭਾਵ ਇਹ ਹੋਇਆ ਕਿ ਬੱਚਿਆਂ ਦੇ ਮਨਾਂ ਦੇ ਵਿੱਚ ਜਾਗਰੂਕਤਾ ਤਾਂ ਹੀ ਆਉਣੀ ਹੈ ਜੇਕਰ ਅਸੀਂ ਉਹਨਾਂ ਨੂੰ ਉਸ ਥਾਂ ਦੇ ਉੱਤੇ ਲਿਜਾਵਾਂਗੇ, ਉਹ ਦਿਖਾਵਾਂਗੇ ਥਾਵਾਂ,
ਜਾ ਕੇ
ਹਾਂਜੀ।
ਹਨਾ? ਤੇ ਤੁਸੀਂ ਲਿਜਾਂਦੇ ਰਹੇ ਹੋ।
ਔਰ ਹੁਣ ਤਾਂ
ਅੱਛਾ, ਮੈਂ ਜੀਓਗ੍ਰਾਫੀ ਦਾ ਕਦੀ ਸਟੂਡੈਂਟ ਨਹੀਂ ਰਿਹਾ,
ਅੱਛਾ,
ਅੱਛਾ।
ਲੇਕਿਨ ਮੈਨੂੰ ਹਜੇ ਤੱਕ ਯਾਦ ਹੈ, ਜੀਓਗ੍ਰਾਫੀ ਦਾ ਕੋਈ ਸਟੂਡੈਂਟ ਰਿਹਾ, ਲੇਕਿਨ ਜਦੋਂ ਇਟਲੀ ਗਏ ਤੇ ਮੈਨੂੰ ਹਜੇ ਤੱਕ ਯਾਦ ਹੈ ਪੂਰੀ ਜੀਓਗ੍ਰਾਫੀ, ਪੀਡੇਮੌਂਟ, ਲੰਬਾਰਡੀ, ਵੈਨੀਸ਼ੀਆ, ਪਰਮਾ, ਮੋਡੇਨਾ, ਲੱਕਾ, ਟਸਕਨੀ, ਰੋਮ, ਸਾਰਡੀਨੀਆ, ਸਿਸਲੀ, ਉਹ ਸਾਰੇ ਮਤਲਬ ਜਗ੍ਹਾ ਦਾ ਨਾਮ ਤੁਹਾਨੂੰ ਯਾਦ ਹੈ ਔਰ ਫਿਰ ਯਾਦ ਰਹਿੰਦਾ ਵੀ ਆਹ ਚਾਰ ਜਗ੍ਹਾ ਦੇਖ ਲਈਆਂ, ਛੇ ਰਹਿ ਗਈਆਂ, ਇੱਕ ਵਾਰੀ ਫਿਰ ਜਾ ਕੇ ਆਈਏ।
ਜੀ। ਫਿਰ ਜਾ ਕੇ ਆਈਏ। ਡਾਕਟਰ ਬੀਬੀ ਸਿੰਘ, ਜਿੱਦਾਂ ਡਾਕਟਰ ਕਪੂਰ ਨੇ ਬੜੇ ਅੱਛੇ ਤਰੀਕੇ ਸਮਝਾ ਦਿੱਤਾ ਕਿ ਬਹੁਤ ਸਾਰੀਆਂ ਥਾਵਾਂ ਦੀ ਜਾਣਕਾਰੀ ਸਾਨੂੰ ਦੇਖ ਕੇ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਯਾਦ ਰਹਿੰਦੀ ਹੈ, ਕਿਤਾਬਾਂ 'ਚ ਪੜ੍ਹ ਕੇ ਭਾਵੇਂ ਇੰਨੀ ਅੱਛੀ ਯਾਦ ਨਾ ਹੋਵੇ।
ਬਿਲਕੁਲ ਠੀਕ ਹੈ, ਬਿਲਕੁਲ।
ਅੱਜ ਕੱਲ੍ਹ ਇੱਕ ਹੋਰ ਟੂਰਿਜ਼ਮ ਬੜੀ ਡਿਵੈਲਪ ਹੋਈ ਹੈ ਜਿਸ ਨੂੰ ਆਪਾਂ ਹੈਲਥ ਟੂਰਿਜ਼ਮ ਕਹਿੰਦੇ ਹਾਂ।
ਹਾਂਜੀ ਹਾਂਜੀ
ਜੇਕਰ ਆਪਾਂ ਟੂਰਿਜ਼ਮ ਨੂੰ ਹੈਲਥ ਦੇ ਨਾਲ ਜੋੜ ਕੇ ਦੇਖੀਏ, ਜਿੱਦਾਂ ਸ਼ੁਰੂ 'ਚ ਹੀ ਗੱਲ ਕਰ ਦਿੱਤੀ ਸੀਗੀ ਕਿ ਚਲੋ ਬਿਮਾਰ ਹੋਏ ਆ, ਪਹਾੜਾਂ ਵੱਲ ਚੱਲੋ, ਬਹੁਤੀ ਠੰਡ ਲੱਗੀ ਹੈ, ਚਲੋ ਮੈਦਾਨੀ ਇਲਾਕੇ 'ਚ ਤੁਹਾਨੂੰ ਡਾਕਟਰ ਨੇ ਸਲਾਹ ਦੇ ਦਿੱਤੀ ਹੈ।
ਹਾਂ, ਅੱਛਾ, ਪਹਾੜਾਂ ਵੱਲ ਚੱਲੀਏ। ਜੀ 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 ਜੀ।
ਜੇ ਆਪਾਂ ਹੈਲਥ ਟੂਰਿਜ਼ਮ ਦੀ ਗੱਲ ਕਰੀਏ ਤਾਂ ਤੁਸੀਂ ਕਿਸ ਤਰੀਕੇ ਇਸ ਨੂੰ ਸਮਝਾਉਣਾ ਚਾਹੋਗੇ?
ਹੈਲਥ ਟੂਰਿਜ਼ਮ ਮੈਂ ਆਪਣੀ ਸੋਚ ਦੇ ਹਿਸਾਬ ਨਾਲ ਦੋ ਤਰ੍ਹਾਂ ਕਹਾਂਗਾ। ਜਿਵੇਂ ਆਪਾਂ ਇੰਡੀਆ ਦਾ ਐਗਜ਼ਾਮਪਲ ਲੈ ਲਈਏ ਤੇ Kerala is known for health tourism.
ਹੂੰ
Kerala ਦੇ ਵਿੱਚ ਬੜੀ ਜ਼ਿਆਦਾ ਹਰਿਆਲੀ ਵੀ ਹੈ, ਡਿਫਰੈਂਟ ਤਰ੍ਹਾਂ ਦਾ ਇੱਕ ਜਿਹਨੂੰ ਬੋਲੀਏ ਜੀਓਗ੍ਰਾਫੀਕਲ ਐਨਵਾਇਰਮੈਂਟ ਵੀ ਹੈ। People go over there relax ਕਰਨ ਨੂੰ। ਉੱਧਰ ਹਰ ਤਰ੍ਹਾਂ ਦੀ ਯੋਗਾ ਦੀ, ਆਯੂਸ਼ ਦੀ ਜਾਂ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਥੈਰੇਪੀਜ਼ ਅਵੇਲੇਬਲ ਨੇ ਔਰ ਉਹ ਜਿਹੜੀਆਂ ਉਸ ਐਨਵਾਇਰਮੈਂਟ ਨੂੰ ਵੀ ਮੈਚ ਕਰਦੀਆਂ ਅਤੇ ਲੋਕਾਂ ਦੇ ਜਿਹੜੀ ਕੋਸਟ ਐਸਪੈਕਟ ਹੈ ਉਸ ਨੂੰ ਵੀ ਮੈਚ ਕਰਦੀਆਂ।
ਹੂੰ ਜੀ।
ਅਤੇ ਜਿਹੜਾ ਦੂਸਰਾ ਹੈਗਾ ਜਿਹੜਾ ਹੈਲਥ ਟੂਰਿਜ਼ਮ ਹੈ, ਜਿਵੇਂ ਬਾਹਰ ਵਾਲੇ ਦੇਸ਼ਾਂ 'ਚ ਦੇਖੀਏ ਤੇ ਜਿਹੜੀ ਹੈਲਥ ਨੂੰ ਮੇਨਟੇਨ ਕਰਨ ਦਾ ਜਾਂ ਹੈਲਥ ਜਾਂ ਆਪਣੀ ਡਿਜ਼ੀਜ਼ ਨੂੰ ਪ੍ਰੋਟੈਕਟ ਕਰਨ ਦਾ ਜਾਂ ਡਿਜ਼ੀਜ਼ ਹੋ ਗਈ ਤੇ ਉਸ ਨੂੰ ਕਿਉਰ ਕਰਨ ਦਾ ਖਰਚਾ ਥੋੜ੍ਹਾ ਜ਼ਿਆਦਾ ਹੈ। ਇੰਡੀਆ ਦੇ ਵਿੱਚ ਹੁਣ ਬੁਟੀਕ ਹਸਪੀਟਲਸ ਦਾ ਕੰਸੈਪਟ ਆ ਗਿਆ ਹੈ। ਕਾਫੀ ਸਾਰੇ ਹਸਪੀਟਲਸ ਨੇ, ਫੋਰਟਿਸ ਹੈ, ਅਪੋਲੋ ਹੈ, few others are also there, Wockhardt is also there, ਤੇ ਪੀਪਲ ਫਰੋਮ ਆਊਟਸਾਈਡ ਕਮ, ਬਾਹਰ ਵਾਲੇ ਦੇਸ਼ਾਂ ਤੋਂ ਆ ਕੇ ਇੱਧਰ ਆ ਕੇ ਆਪਣਾ ਇਲਾਜ ਕਰਵਾਉਂਦੇ ਨੇ, ਤੇ ਉਹ ਵੀ ਇੱਕ ਟੂਰਿਜ਼ਮ ਦਾ ਹਿੱਸਾ ਵੀ ਹੈ, ਕਿਉਂਕਿ ਉਸਦੇ ਵਿੱਚ ਆਰਥਿਕ ਵੀ ਆ ਰਹੀ ਹੈ, ਉਸਦੇ ਵਿੱਚ ਉਹਨਾਂ ਦਾ ਕਲਚਰ ਵੀ ਆ ਰਿਹਾ, ਕਿਉਂਕਿ ਸਾਡੇ ਇੱਧਰ ਜੋ ਕੇਅਰ ਦਾ ਸਿਸਟਮ ਹੈ, ਹੁਣ ਇੰਡੀਆ ਦੇ ਚ ਅਤਿਥੀ ਦੇਵੋ ਭਵ ਹੈ, ਤੇ ਸਾਡੇ ਇੱਧਰ ਜਿਹੜਾ ਕੇਅਰ ਦਾ ਸਿਸਟਮ ਹੈ ਉਹ ਇੱਕ ਡਿਫਰੈਂਟ ਐਜ਼ ਕੰਪੇਅਰ ਟੂ ਜੇਕਰ ਆਪਾਂ ਬਾਹਰ ਵਾਲੇ ਦੇਸ਼ਾਂ ਦੇ ਇੱਕ ਨਰਸਿੰਗ ਦਾ ਜਾਂ ਬਾਕੀ ਚੀਜ਼ਾਂ ਦਾ ਕਹੀਏ। ਤੇ ਆਹ ਦੋ ਐਸਪੈਕਟ ਨੇ ਜਿੱਥੇ ਮੈਨੂੰ ਲੱਗਦਾ ਹੈ ਕਿ ਹੈਲਥ ਟੂਰਿਜ਼ਮ ਇੰਡੀਆ 'ਚ ਬਹੁਤ ਜ਼ਿਆਦਾ ਹੈਗਾ ਔਰ ਇੰਡੀਆ 'ਚ ਰੁਝਾਨ ਆਉਣੇ ਵਾਲੇ ਵਕਤਾਂ 'ਚ ਹੋਰ ਜ਼ਿਆਦਾ ਹੋਣਾ ਵੀ। 200-250 ਦੇ ਕਰੀਬ ਆਪਣੇ ਬੁਟੀਕ ਹਸਪੀਟਲਸ ਇੰਡੀਆ ਦੇ ਵਿੱਚ ਐਸਟੈਬਲਿਸ਼ ਨੇ, ਜਿੱਥੋਂ ਇੰਡੀਆ ਦੇ ਲੋਕਾਂ ਤੋਂ ਜ਼ਿਆਦਾ ਬਾਹਰ ਵਾਲੇ ਲੋਕ ਆ ਕੇ, ਪਰਸੈਂਟੇਜ ਵਾਈਜ਼ ਜ਼ਿਆਦਾ ਲੋਕ ਆ ਕੇ ਇਲਾਜ ਕਰਦੇ ਪਏ ਨੇ। ਤੇ ਕੇਰਲਾ ਤਾਂ ਆਪਣਾ ਹੱਬ ਹੈਗਾ ਹੀ ਹੈਗਾ ਉਸ ਤਰ੍ਹਾਂ ਦਾ ਹੈਲਥ ਦੇ ਵਾਸਤੇ।
ਜੀ, ਯਾਨੀ ਕਿ ਹੈਲਥ ਟੂਰਿਜ਼ਮ ਵੀ ਕਾਫੀ ਜ਼ਿਆਦਾ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪ੍ਰਚਲਿਤ।
ਜੀ। ਸ਼ਾਰਦਾ ਜੀ, ਹੁਣ ਤੁਹਾਡੇ ਵੱਲ ਆਵਾਂਗੇ। ਸੰਜੀਵ ਜੀ, ਜਿੱਦਾਂ ਸ਼ੁਰੂ 'ਚ ਵੀ ਗੱਲ ਕਰ ਦਿੱਤੀ ਸੀ ਕਿ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਮਨੁੱਖ ਦਾ ਇੱਕ ਸੁਭਾਅ ਹੈ।
ਬਿਲਕੁਲ।
ਠੀਕ ਹੈ, ਘੁੰਮ ਫਿਰ ਕੇ ਇੱਕ ਦੂਜੀ ਥਾਂ ਦੀ ਜਾ ਕੇ ਨੌਲੇਜ ਹਾਸਲ ਕਰਨਾ ਹੈ। ਔਰ ਕਈ ਵਾਰੀ ਕੀ ਹੁੰਦਾ, ਜਿੱਦਾਂ ਤੁਸੀਂ ਕਿਹਾ ਕਿ ਹਿਮਾਚਲ ਦੇ ਵਿੱਚ ਬਹੁਤ ਸਾਰੀ ਭੀੜ ਇਕੱਠੀ ਹੋ ਗਈ, ਉਸ ਦੇ ਨਾਲ ਬਹੁਤ ਸਾਰੇ ਨੁਕਸਾਨ ਵੀ ਹੋਏ। ਤੇ ਜਦੋਂ ਆਪਾਂ ਪੋਲਿਊਸ਼ਨ ਦੀ ਗੱਲ ਕਰਦੇ ਹਾਂ ਤੇ ਇੱਕ ਥਾਂ ਦੀ ਹੋੜ ਜਦੋਂ ਪੈ ਜਾਂਦੀ ਹੈ ਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਲੋਕ ਬਹੁਤ ਜ਼ਿਆਦਾ ਚਲੇ ਜਾਂਦੇ ਨੇ, ਤੇ ਜੇ ਆਪਾਂ ਥੋੜ੍ਹਾ ਜਿਹਾ ਘਾਟਾ ਦੇਖੀਏ ਜਾਂ ਥੋੜ੍ਹਾ ਜਿਹਾ ਨੁਕਸਾਨ ਦੇਖੀਏ, ਕੀ ਟੂਰਿਜ਼ਮ ਪੋਲਿਊਸ਼ਨ ਤੇ ਅਸਰ ਪਾਉਂਦੀ ਹੈ?
ਬਹੁਤ ਜ਼ਿਆਦਾ ਇਹਦਾ ਅਸਰ ਹੈ ਜੀ ਪੋਲਿਊਸ਼ਨ ਤੇ, ਕਿਉਂਕਿ ਕਿਤੇ ਵੀ ਜਦੋਂ ਟੂਰਿਸਟ ਜਾਂਦਾ ਆ, ਹੁਣ ਦੇਖੋ ਜੀ, ਟੂਰਿਸਟ ਜਿਸ ਵੇਲੇ ਘੁੰਮਣ ਨਿਕਲਿਆ, ਉਹ ਘੁੰਮਣ ਦੇ ਮੂਡ 'ਚ ਆਇਆ ਹੈ। ਉਹਨੇ ਚਿਪਸ ਦੇ ਪੈਕਟ ਵੀ ਖਰੀਦਣੇ ਆ, ਉਹਨੇ ਹੋਰ ਕਈ ਚੀਜ਼ਾਂ ਖਰੀਦਣੀਆਂ, ਪਰ ਜਿਸ ਵੇਲੇ ਉਹ ਖਾ ਲੈਂਦੇ ਆ ਤੇ ਉਹਨੂੰ ਜਿੱਦਾਂ ਕਿਤੇ ਵੀ ਸੁੱਟ ਦਿੰਦੇ ਆ ਐਨਵਾਇਰਮੈਂਟ 'ਚ, ਮਤਲਬ ਜਿੱਦਾਂ ਹੁਣ ਤੁਰੇ ਹੋਏ ਆ, ਸੜਕ ਤੇ ਸੁੱਟਤਾ। ਜਾਗਰੂਕਤਾ ਜਿਹੜੀ ਹੈ, ਇਹ ਜਾਗਰੂਕਤਾ ਸਾਨੂੰ ਲੋਕਾਂ ਦੇ ਵਿੱਚ ਲਿਆਉਣੀ ਪੈਣੀ ਹੈ। ਜਿਹੜਾ ਉੱਥੇ ਦਾ ਕਮਿਊਨਿਟੀ ਹੈ, ਜਿਹੜਾ ਲੋਕਲ ਕਮਿਊਨਿਟੀ ਹੈ, ਉਹਨੂੰ ਜਾਗਰੂਕ ਹੋਣਾ ਪਏਗਾ, ਆਪਣੇ ਐਨਵਾਇਰਮੈਂਟ ਦੇ ਪ੍ਰਤੀ ਜਾਗਰੂਕ ਹੋਣਾ ਪਏਗਾ, ਜਿਹੜਾ ਗਵਰਨਮੈਂਟ ਏਜੰਸੀਜ਼ ਹੈ ਉਹਨਾਂ ਨੂੰ ਜਾਗਰੂਕ ਹੋਣਾ ਪਏਗਾ। ਇਹ ਤਾਂ ਚਲੋ ਹੋਏ ਪਰਯਟਕ ਦੇ, ਲੇਕਿਨ ਜਿਹੜੇ ਹੋਟਲ ਵੀ ਹੈਗੇ ਆ, ਉਹ ਵੀ ਪੋਲਿਊਸ਼ਨ 'ਚ ਬਹੁਤ ਜ਼ਿਆਦਾ ਕੰਟਰੀਬਿਊਟ ਕਰ ਰਹੇ ਆ। ਹੁਣ ਜਿੱਦਾਂ ਹਰੇਕ ਹੋਟਲ ਦੇ ਵਿੱਚ ਮੈਂਡੇਟਰੀ ਹੈ ਕਿ ਐਸਟੀਪੀ ਪਲਾਂਟ ਲੱਗਣਾ ਹੋਣਾ ਚਾਹੀਦਾ ਆ। ਐਸਟੀਪੀ ਪਲਾਂਟ ਇਹ ਲਾ ਤਾਂ ਲੈਂਦੇ ਆ ਪਰ ਚਲਾਉਂਦੇ ਨਹੀਂ, ਕਿਉਂਕਿ ਉਹਦਾ ਖਰਚਾ ਬਹੁਤ ਜ਼ਿਆਦਾ ਹੈ। ਉਹਦਾ ਖਰਚਾ ਇੰਨਾ ਜ਼ਿਆਦਾ ਹੈ ਕਿ ਉਹ ਸਸਟੇਨੇਬਲ ਨਹੀਂ ਹੈ। ਹੁਣ this is wear ਜਿੱਥੇ ਗਵਰਨਮੈਂਟ ਵਿੱਚ ਆਉਂਦੀ ਹੈ ਕਿ ਇਹਨੂੰ ਸਸਟੇਨੇਬਲ ਬਣਾਉਣ ਵਾਸਤੇ ਤੁਹਾਨੂੰ ਪਾਲਿਸੀਜ਼ ਇਦਾਂ ਦੀ ਬਣਾਉਣੀ ਪਏਗੀ ਜਿੱਥੇ ਕਿ ਮਤਲਬ ਇਹ ਸਾਰਾ ਐਨਵਾਇਰਮੈਂਟ ਟੇਕ ਕੇਅਰ ਹੋਵੇ। ਰਿਵਰ ਪੋਲਿਊਟ ਹੋ ਰਹੀ ਹੈ, ਪਹਿਲਾਂ ਜਿੱਦਾਂ ਹੁਣ ਪਹਿਲਾਂ ਕਹਿੰਦੇ ਸੀ ਉੱਪਰੋਂ ਪਾਣੀ ਆ ਰਿਹਾ, ਬੜਾ ਸਾਫ਼ ਆ ਰਿਹਾ, ਹੁਣ ਉੱਪਰ ਇੰਨੇ ਹੋਟਲ ਭਰ ਗਏ, ਸਾਰਾ ਡਿਸਪੋਜ਼ੇਬਲ ਸਿੱਧਾ ਨਦੀਆਂ ਵਿੱਚ ਆ।
ਹੂੰ ਹੂੰ ਹੂੰ।
ਤੇ ਉੱਪਰੋਂ ਜਿਹੜਾ ਪਾਣੀ ਆ ਰਿਹਾ, ਜੇ ਅਸੀਂ ਕਹੀਏ ਕਿ ਪਾਣੀ ਬਿਲਕੁਲ ਸਾਫ਼ ਆ ਰਿਹਾ ਹੈ, ਉਹ ਪਾਣੀ ਸਾਫ਼ ਨਹੀਂ ਆ ਰਿਹਾ ਹੈ,
ਯਾਨੀ ਕਿ ਹੋਟਲਾਂ ਦੀ ਗੰਦਗੀ ਪਾਣੀ ਦੇ ਵਿੱਚ ਜਾ ਰਹੀ ਹੈ, ਜਿਸ ਨਾਲ ਨਦੀਆਂ ਗੰਦਲੀਆਂ ਹੋ ਰਹੀਆਂ ਨੇ।
ਜਾ ਰਹੀ ਹੈ। ਦੇਖੋ, ਸਿਰਫ ਉਹ ਹੀ ਨਹੀਂ ਹੋ ਰਿਹਾ, ਸੋਇਲ ਜਿਹੜਾ ਹੈ, ਸੋਇਲ ਵੀ ਖਰਾਬ ਹੋ ਰਿਹਾ, ਕਿਉਂਕਿ ਪਲਾਸਟਿਕ ਦੀ ਇੰਨੀ ਜ਼ਿਆਦਾ ਥਰੋ ਅਵੇ ਹੈ, ਉਹਦੀ ਕਲੈਕਸ਼ਨ ਨਹੀਂ ਹੈ, ਉਹਦੀ ਪ੍ਰੋਪਰ ਕਲੈਕਸ਼ਨ ਨਹੀਂ ਹੈ।
ਹੂੰ।
Even the soil is getting bad.
ਯਾਨੀ ਕਿ ਉਪਜਾਊ ਸ਼ਕਤੀ ਘਟਦੀ ਪਈ ਹੈ।
ਇਹਦਾ ਇੱਕ ਹੋਰ ਐਸਪੈਕਟ ਹੈ ਜੀ, ਇਹਦਾ
ਹਾਂਜੀ,
ਜੀ ਹਾਂਜੀ ਡਾਕਟਰ ਕਪੂਰ।
ਇੱਕ ਹੋਰ ਐਸਪੈਕਟ ਹੈ ਕਿ ਸਾਡੇ ਲੋਕਾਂ 'ਚ ਕਹਿਣਾ ਨਹੀਂ ਚਾਹੀਦਾ ਹੈ ਤੇ ਥੋੜੀ ਸ਼ਰਮ ਵਾਲੀ ਗੱਲ ਹੈ, ਸਿਵਿਕ ਸੈਂਸ ਦੀ ਵੀ ਕਮੀ ਹੈ।
ਹੂੰ ਹੂੰ
ਮੈਂ ਰੀਸੈਂਟਲੀ ਬਾਹਰ ਸੀ ਔਰ ਉੱਥੇ ਦੇਖਿਆ ਕਿ ਅਗਰ ਉਹ ਆਪਣੇ ਡੌਗੀ ਨੂੰ ਲੈ ਕੇ ਜਾ ਰਿਹਾ, ਕੁੱਤੇ ਨੂੰ ਲੈ ਕੇ ਜਾ ਰਿਹਾ ਔਰ ਕੁੱਤਾ ਰਸਤੇ ਦੇ ਵਿੱਚ ਟਾਇਲਟ ਕਰਦਾ ਹੈਗਾ, ਤੇ ਉਹਨਾਂ ਨੇ ਬੈਗਸ ਰੱਖੇ ਦੇ ਆ, ਉਹ ਖੁਦ ਬੈਗ ਦੇ ਨਾਲ ਉਸ ਨੂੰ ਚੁੱਕ ਕੇ ਪ੍ਰੋਪਰ ਜਗ੍ਹਾ ਦੇ ਉੱਤੇ ਪਾਉਂਦੇ ਆ।
ਹੂੰ
ਡਿਸਪੋਜ਼ ਕਰਦੇ ਆ।
ਹੂੰ ਹੂੰ
ਅੱਛਾ, ਇਸੇ ਤਰੀਕੇ ਦੇ ਨਾਲ ਜਿਹੜਾ ਕੂੜਾ ਹੈ ਉਹਦੀ ਡਿਸਪੋਜ਼ਲ ਲਈ ਉਹ ਅਲੱਗ-ਅਲੱਗ ਉਹਨਾਂ ਨੇ ਕੰਟੇਨਰਸ, ਅਲੱਗ-ਅਲੱਗ ਬਾਕਸਸ। ਕਿਸੇ ਵੀ ਜਗ੍ਹਾ ਤੇ ਚਲੇ ਜਾਓ, ਬੇਸ਼ੱਕ ਕਿਸੇ ਰੈਸਟੋਰੈਂਟ ਚਲੇ ਜਾਓ, ਸੜਕ ਤੇ ਦੇਖ ਲਓ, ਪਾਰਕ 'ਚ ਚਲੇ ਜਾਓ, ਘਰਾਂ ਦੇ ਵਿੱਚ ਵੀ ਦੇਖ ਲਓ, ਡੇਟਸ ਫਿਕਸਡ ਹੈ ਜਦੋਂ ਕਿ ਉਹ ਆ ਕੇ ਕਲੈਕਟ ਕਰਦੇ ਆ, ਔਰ ਜਦੋਂ ਕਲੈਕਟ ਕਰਦੇ ਆ ਉਹਦੇ 'ਚ ਐਸਾ ਕੂੜਾ ਜਿਹੜਾ ਕਨਵਰਟੇਬਲ ਹੈ ਔਰ ਐਸਾ ਕੂੜਾ ਜਿਹੜਾ ਬਿਲਕੁਲ ਡਿਸਟਰੋਏ ਕਰਨ ਵਾਲਾ ਹੈਗਾ, ਉਹ ਦੋਨੇ ਕਰਦੇ ਆ।
ਹੂੰ ਜੀ। ਹੂੰ ਹੂੰ ਜੀ ਜੀ।
ਅਲੱਗ।
ਸਾਡੇ ਦੇਸ਼ ਦੇ ਵਿੱਚ ਇਹ ਹੈ ਕਿ ਪਰਯਟਕ ਜਦੋਂ ਜਾਂਦੇ ਆ, ਇਹਨਾਂ ਨੇ ਹੋਟਲ ਦੀ ਗੱਲ ਕੀਤੀ ਹੈ ਬਹੁਤ ਅੱਛੀ, ਲੇਕਿਨ ਆਮ ਲੋਕ ਤੇ ਮੂੰਗਫਲੀ ਜੇਬ 'ਚ ਪਾ ਲਈ ਹੈ, ਹੱਥ 'ਚ ਲਿਫਾਫਾ ਫੜਿਆ ਦਾ, ਮੂੰਗਫਲੀ ਖਾਈ ਗਏ, ਛਿਲਕੇ ਜਿਹੜੇ ਜਿੱਥੇ ਜਿੱਥੋਂ ਜਾ ਕੇ ਉੱਥੇ ਰਸਤਾ ਬੂਹਾ ਬਣਾ ਦੇ, ਪਤਾ ਲੱਗ ਜਾਂਦਾ ਕਿ ਇਸ ਰਸਤੇ ਥਾਣੀ ਚਾਰ ਲੋਕ ਗਏ ਗੁਜ਼ਰ ਕੇ।
ਹੂੰ ਜੀ।
ਜੇ ਕੋਈ ਡਰਿੰਕ ਲੈ ਲਿਆ ਤੇ ਬੋਟਲ ਜਿਹੜੀ ਹੈ ਰਸਤੇ 'ਚ ਸਿੱਟ ਦਿੱਤੀ, ਕਿਉਂਕਿ ਉਸ ਤਰ੍ਹਾਂ ਦੇ ਬਾਕਸਸ ਸਾਡੇ ਮੇਰੇ ਖਿਆਲ ਹਰ ਜਗ੍ਹਾ ਤੇ ਇੰਸਟਾਲ ਨਹੀਂ ਹੈ ਔਰ ਨਾ ਹੀ ਇਸ ਤਰ੍ਹਾਂ ਦੀ ਸੈਂਸ ਹੈਗੀ ਹੈ।
ਜੀ। ਜੀ।
ਸਿਵਿਕ ਸੈਂਸ ਦਾ ਹੋਣਾ ਕਿਸੇ ਵੀ ਕੰਟਰੀ ਦੇ ਵਿੱਚ ਇੱਕ ਬਹੁਤ ਵਧੀਆ ਗੱਲ ਹੋ ਸਕਦੀ ਹੈ, ਔਰ ਮੈਂ ਸਮਝਦਾ ਕਿ ਐਜੂਕੇਸ਼ਨ ਦੇ ਥਰੂ, ਮੀਡੀਆ ਦੇ ਥਰੂ ਔਰ ਜਿੰਨਾ ਵੀ ਸੋਸ਼ਲ ਨੈਟਵਰਕਿੰਗ ਉਹਦੇ ਥਰੂ ਇਹ ਚੀਜ਼ ਨੂੰ ਅੱਗੇ ਵਧਾਉਣਾ ਚਾਹੀਦਾ ਕਿ ਇਹ ਦੇਸ਼ ਆਪਣਾ ਹੀ ਹੈ, ਸੜਕਾਂ ਆਪਣੀਆਂ ਹੀ ਹੈ, ਪਹਾੜ ਆਪਣੇ ਹੀ ਹੈਗੇ ਆ।
ਜੀ। ਜੀ। ਹੂੰ
ਔਰ ਅਸੀਂ ਹਿਮਾਲਿਆ ਤੇ ਜਿੱਥੇ ਲੋਕ ਜਾਂਦੇ ਆ, ਇੰਨੀ ਪੋਲਿਊਸ਼ਨ ਉੱਪਰ ਹੈਗੀ ਹੈ
ਹਾਂਜੀ ਹਾਂਜੀ
ਹੂੰ।
ਕਿ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ।
ਯਾਨੀ ਕਿ ਜਿੱਥੇ ਜਾਂਦੇ ਹੋ ਉੱਥੇ ਆਪਣਾ ਚੰਗਾ ਪ੍ਰਭਾਵ ਛੱਡ ਕੇ ਆਓ, ਇਹ ਨਾ ਹੋਵੇ ਕਿ
ਹਾਂ
ਬਿਲਕੁਲ ਬਿਲਕੁਲ ਬਿਲਕੁਲ।
ਫਲਾਨੀ ਥਾਂ ਤੋਂ ਆਇਆ ਸੀ ਤੇ ਆਹ ਗੰਦ ਪਾ ਕੇ ਗਿਆ। ਡਾਕਟਰ ਕਪੂਰ, ਇੱਕ ਪ੍ਰਸ਼ਨ ਮਨ ਦੇ ਵਿੱਚ ਬੜਾ ਹੀ ਆ ਰਿਹਾ, ਬਾਰ-ਬਾਰ ਆ ਰਿਹਾ। ਤੁਸੀਂ ਬੜੇ ਟ੍ਰਿਪ ਲੈ ਕੇ ਜਾਂਦੇ ਰਹੇ, ਸਟੂਡੈਂਟਸ ਜਾਂਦੇ ਰਹੇ ਨੇ, ਸੋਹਣੀਆਂ ਸੋਹਣੀਆਂ ਮੋਨੂਮੈਂਟਸ ਦੇਖੀਆਂ, ਬੜੀਆਂ ਵਧੀਆ ਵਧੀਆ ਦੇਖੀਆਂ, ਤੇ ਉਸ ਨੂੰ ਆਪਾਂ ਕਦੀ ਤਾਂ ਆਪਣਾ ਨਾਂ ਲਿਖ ਲਿਆ ਦਿਲ ਦੀ ਸ਼ਕਲ ਬਣਾ ਕੇ, ਤੇ ਕਦੀ ਉਸ ਨੂੰ ਆਪਾਂ ਡਿਸਟਰੋਏ ਕਰ ਦਿੱਤਾ।
ਹਾਂਜੀ ਹਾਂਜੀ। ਇਹ ਵੀ ਇਨਸਾਨ ਦੀ ਇੱਕ ਨੇਚਰ ਹੈ ਕਿ ਆਪਣਾ ਨਾਮ, ਟੂ ਲੀਵ ਫੁੱਟਪ੍ਰਿੰਟਸ, ਕਿ ਆਪਣਾ ਨਾਮ ਛੱਡ ਕੇ ਜਾਈਏ।
ਇਹ ਜੀ। ਹੂੰ।
ਹੁਣ ਆਪਣਾ ਨਾਮ ਛੱਡਣ ਲਈ ਤੇ ਪੂਰੀ ਜ਼ਿੰਦਗੀ ਉਸ ਤੇ ਲਗਾਣੀ ਪੈਂਦੀ ਹੈ, ਔਰ ਫਿਰ ਆਪਣਾ ਨਾਮ ਆਪ ਹੀ ਤੁਸੀਂ ਪ੍ਰਮੋਟ ਕਰ ਰਹੇ ਹੋ, ਉਹਦੇ 'ਚ ਵੀ ਕੋਈ ਸੈਂਸ ਨਹੀਂ ਬਣਦੀ।
ਜੀ। ਜੀ।
ਲੇਕਿਨ ਕਿਉਂਕਿ ਇੱਕ ਨੈਚੁਰਲ ਅਰਜ ਹੈ, ਅਹਮ ਦੀ ਜਿਹੜੀ ਗੱਲ ਹੈਗੀ ਹੈ, ਉਹ ਫਿਰ ਜਿੱਥੇ ਲੋਕ ਜਾਂਦੇ ਆ ਉੱਥੇ ਲਿਖ ਦਿੰਦੇ ਆ।
ਜੀ। ਜੀ। ਹੂੰ।
ਤੁਸੀਂ ਪੰਜਾਬ 'ਚ ਦੇਖ ਲਓ, ਮੈਂ ਹੁਣ ਬਹੁਤੀਆਂ ਮੋਨੂਮੈਂਟਸ ਦਾ ਨਾਮ ਨਹੀਂ ਇੱਥੇ ਲੈਣਾ ਚਾਹੁੰਦਾ, ਜਿੱਥੇ ਵੀ ਲੋਕ ਜਾਂਦੇ ਹੈਗੇ ਆ ਉੱਥੇ ਕੁਛ ਨਾ ਕੁਛ ਲਿਖ ਜ਼ਰੂਰ ਆਉਂਦੇ ਆ।
ਜੀ। ਹੂੰ।
ਪੱਥਰ ਵੀ ਖਰਾਬ ਕਰਦੇ ਆ, ਪੇਂਟਿੰਗਸ ਵੀ ਖਰਾਬ ਕਰਦੇ ਆ, ਔਰ ਉਹਦਾ ਹੁਣ ਕਿਸੇ ਨੂੰ ਕੀ ਪਤਾ ਵੀ ਤੁਹਾਡਾ ਕੀ ਹੈ।
ਹੂੰ। ਹੂੰ
ਜੇ ਰੇਲਵੇ ਟ੍ਰੇਨਸ ਦੇ ਵਿੱਚ ਜਾਂਦੇ ਆ, ਉੱਥੇ ਤੁਸੀਂ ਟਾਇਲਟਸ ਦੀ ਹਾਲਤ ਦੇਖੋ, ਉੱਥੇ ਬਹੁਤ ਕੁਝ ਲਿਖਿਆ ਹੁੰਦਾ ਹੈ।
ਹੂੰ ਜੀ।
ਟੈਲੀਫੋਨ ਨੰਬਰਾਂ ਦੇ ਨਾਲ ਨਾਲ ਹੋਰ ਕਈ ਕੁਝ ਉਹਨਾਂ ਨੇ ਆਪਣੇ ਕਲਾਕ੍ਰਿਤੀਆਂ ਬਣਾਈਆਂ ਹੁੰਦੀਆਂ।
ਜੀ।
ਸੋ ਇਹ ਇੱਕ ਐਸੀ ਸੈਂਸ ਹੈ ਜਿਹਨੂੰ ਮੈਂ ਸਮਝਦਾ ਕਿ ਨੌਨਸੈਂਸ ਹੈ, ਬੈਟਰ ਸੈਂਸ ਕ੍ਰੀਏਟ ਕਰਨ ਦੀ ਜ਼ਰੂਰਤ ਹੈ।
ਜੀ। ਜੀ। ਜੀ।
ਔਰ ਇਹ ਮੋਨੂਮੈਂਟਸ ਤੇ ਦੇਖੋ ਜੀ, ਸਾਡੇ ਕੰਟਰੀ ਦੀਆਂ, ਸਾਡਾ ਕੰਟਰੀ ਜਿਹੜਾ ਹੈ, ਇਹ ਫੋਰਬਸ ਦੀ ਜਿਹੜੀ ਲਿਸਟ ਆਈ ਸੀ, ਉਹਦੇ ਵਿੱਚ ਸੱਤਵਾਂ ਸਭ ਤੋਂ ਖੂਬਸੂਰਤ ਦੇਸ਼ ਜਿਹੜਾ ਹੈ ਉਹ ਭਾਰਤ ਹੈ।
ਜੀ। ਜੀ। ਹੂੰ ਜੀ।
ਉਹਨਾਂ ਨੇ 50 ਦੇਸ਼ ਜਿਹੜੇ ਟੌਪ ਦੇ ਖੂਬਸੂਰਤ ਕੱਢੇ ਸੀ, ਉਹਦੇ ਚੋਂ ਸੱਤਵਾਂ, ਸਾਡੇ ਹਿਸਾਬ ਨਾਲ ਤੇ ਨੰਬਰ 1 ਤੇ ਹੀ ਹੈ, ਲੇਕਿਨ ਉਹ ਸੱਤਵੇਂ ਨੰਬਰ ਤੇ ਇਸ ਵੇਲੇ ਹੈਗਾ।
ਜੀ। ਹੂੰ
ਔਰ ਟੂਰਿਜ਼ਮ ਦੇ ਹਿਸਾਬ ਦੇ ਨਾਲ ਹਿੰਦੁਸਤਾਨ ਜਿਹੜਾ ਹੈ ਇਹ 22ਵੇਂ ਨੰਬਰ ਤੇ ਆਉਂਦਾ ਹੈ ਜਿੰਨੇ ਲੋਕ ਵਿਜ਼ਿਟ ਕਰਦੇ ਆ।
ਹੂੰ
ਲੇਕਿਨ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਪ੍ਰਯਾਸ ਸਰਕਾਰ ਦੁਆਰਾ ਹੁਣ ਕੀਤੇ ਜਾ ਰਹੇ ਹੈ, ਆਉਣ ਵਾਲੇ ਟਾਈਮ ਦੇ ਵਿੱਚ ਟੂਰਿਸਟਾਂ ਦਾ ਫਲੋ ਜਿਹੜਾ ਹੈ ਬਹੁਤ ਤੇਜ਼ੀ ਨਾਲ ਵਧੇਗਾ, ਕਿਉਂਕਿ ਹੁਣ ਰਿਲੀਜੀਅਸ ਟੂਰਿਜ਼ਮ ਬਹੁਤ ਪ੍ਰਫੁੱਲਿਤ ਹੋ ਰਿਹਾ ਔਰ ਰਿਲੀਜੀਅਸ ਟੂਰਿਜ਼ਮ ਦਾ ਫਿਰ ਹੋਰ ਵੀ ਬਹੁਤ ਜੁੜਾਵ ਹੈ ਔਰ ਹੋਰ ਸਾਰੇ ਆਸਪੈਕਟ ਜਿਹਦਾ ਬਿਜ਼ਨਸ ਨਾਲ ਵੀ ਸੰਬੰਧ ਹੈ ਔਰ ਜਿਸ ਦਾ ਇਕੋਲੋਜੀ ਨਾਲ ਵੀ ਸੰਬੰਧ ਹੈ।
ਜੀ। ਹੂੰ ਜੀ। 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 ਜੀ।
ਤਾਂ ਮੈਂ ਸਮਝਦਾ ਕਿ ਬਹੁਤ ਅੱਛਾ ਇੱਕ ਐਸਾ ਆਸਪੈਕਟ ਹੈਗਾ ਟੂਰਿਜ਼ਮ ਦਾ ਜਿਸ ਦੇ ਨਾਲ ਸੰਬੰਧਿਤ ਇਹ ਦਿਨ ਜਿਹੜਾ ਹੈ ਮਨਾਇਆ ਜਾ ਰਿਹਾ।
ਜੀ। ਜੀ, ਡਾਕਟਰ ਪੀਪੀ ਸਿੰਘ, ਚਲਦੇ ਚਲਦੇ ਤੁਹਾਡੇ ਕੋਲੋਂ ਟੂਰਿਜ਼ਮ ਨੂੰ ਉਤਸ਼ਾਹਿਤ ਕਰਨ ਦੇ ਲਈ ਵਧੀਆ ਟੂਰਿਜ਼ਮ ਕੀ ਉਪਰਾਲੇ ਕੀਤੇ ਜਾ ਸਕਦੇ ਨੇ?
ਜੀ। ਪਹਿਲਾ ਉਪਰਾਲਾ ਤਾਂ ਸਾਡੇ ਕੋਲ ਬੜਾ ਸਾਹਮਣੇ ਹੀ ਨਜ਼ਰ ਹੈ ਜੀ, ਸਵੱਛ ਭਾਰਤ।
ਹੂੰ ਜੀ।
ਹੋਰ ਵੀ ਬਹੁਤ ਕੁਝ ਕਰ ਸਕਦੇ ਹਾਂ ਇਸ ਦੇ ਮਾਮਲੇ 'ਚ ਆਪਾਂ।
ਜੀ।
ਸਿਵਿਕ ਸੈਂਸ ਦੀ ਸਰ ਨੇ ਗੱਲ ਕੀਤੀ ਹੈ, ਇੱਕ ਐਨਵਾਇਰਮੈਂਟਲ ਸਾਇੰਸਿਸ ਦਾ ਆਪਣਾ ਸਬਜੈਕਟ ਕੰਪਲਸਰੀ ਕੀਤਾ ਹੋਇਆ UGC ਨੇ ਹਰੇਕ ਅੰਡਰ ਗ੍ਰੈਜੂਏਟ ਕੋਰਸਿਸ ਵਿੱਚ।
ਜੀ। ਜੀ।
ਬਟ ਉਹ ਜਿਹੜੇ ਡਸਟਬਿਨ ਦੀ ਗੱਲ ਕੀਤੀ, green and blue, biodegradable, non degradable, social media the use ਕਰ ਸਕਦੇ ਹਾਂ ਅਸੀਂ।
ਹੂੰ
ਮੁੰਬਈ ਦੇ ਵਿੱਚ ਇੱਕ ਮੈਂ PhD ਕਰਵਾ ਰਿਹਾ, ਮੁੰਬਈ ਦੇ ਵਿੱਚ ਇਹ ਜੀ ਸਿਵਿਕ ਸੈਂਸ ਬਹੁਤ ਬਿਹਤਰ ਹੈਗੀ ਹੈ as compare to others.
ਹੂੰ
So percentage wise ਹੀ ਮੈਂ ਕਹਿ ਸਕਦਾ, ਬਾਕੀ ਤਾਂ ਨਹੀਂ ਮੈਂ ਕਹਿ ਸਕਦਾ, ਹਾਲੇ ਐਨਾਲਿਸਿਸ ਆਏਗਾ। ਤੇ ਇਹ ਜਿਹੇ ਉਪਰਾਲੇ ਕੀਤੇ ਜਾ ਸਕਦੇ ਆ with the times to come.
ਜੀ। ਜੀ, ਬਹੁਤ ਸਾਰੇ ਹੋਰ ਵੀ ਉਪਰਾਲੇ ਕੀਤੇ ਜਾ ਸਕਦੇ ਨੇ।
ਹੋਰ ਵੀ ਕੀਤੇ ਸੋਸ਼ਲ ਮੀਡੀਆ ਡੈਫੀਨਿਟਲੀ ਵਧੀਆ ਤਰੀਕਾ, ਬਿਲਕੁਲ।
ਸੋਸ਼ਲ ਮੀਡੀਆ ਦੇ ਨਾਲ ਵੀ ਅਸੀਂ ਸਹਾਰਾ ਲੈ ਕੇ ਟੂਰਿਜ਼ਮ ਨੂੰ ਵਧੀਆ ਤਰੀਕੇ ਦੇ ਨਾਲ ਹੁਲਾਰਾ ਦੇ ਸਕਦੇ ਹਾਂ। ਸੋ ਡਾਕਟਰ ਸਤੀਸ਼ ਕਪੂਰ, ਡਾਕਟਰ ਪੀਪੀ ਸਿੰਘ ਤੇ ਸੰਜੀਵ ਸ਼ਾਰਦਾ ਜੀ, ਬਹੁਤ ਹੀ ਵਧੀਆ ਲੱਗਿਆ। ਸੈਰ ਸਪਾਟੇ ਦੇ ਅੱਜ ਵੱਖ-ਵੱਖ ਪਹਿਲੂਆਂ ਬਾਰੇ ਖੂਬ ਰੋਸ਼ਨੀ ਪਾਈ ਗਈ। ਬਹੁਤ ਬਹੁਤ ਸ਼ੁਕਰੀਆ ਸਟੂਡੀਓ 'ਚ ਆਉਣ ਦੇ ਲਈ।
Thank you ਜੀ।
Thank you ਜੀ, thank you.